Jashanpreet Singh ਜੋ 21 ਸਾਲ ਦਾ ਨੌਜਵਾਨ, ਅੰਟੈਰੀਓ California ਦੇ ਵਿੱਚ ਉਸ ਦੇ ਵੱਲੋਂ ਇੱਕ ਹਾਦਸੇ ਨੂੰ ਅੰਜਾਮ ਦਿੱਤਾ ਗਿਆ, ਜਿਸ ਦਾ ਨਤੀਜਾ ਇਹ ਹੋਇਆ ਕਿ ਉਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਚਾਰ ਲੋਕ ਜ਼ਖਮੀ ਹੋ ਗਏ। ਡੈਸ਼ ਕੈਮ ਦੀ ਜੋ ਫੁਟੇਜ ਸਾਹਮਣੇ ਆਈ ਹੈ, ਉਹ ਆਪਣੇ ਆਪ ਦੇ ਵਿੱਚ ਰੌਂਗਟੇ ਖੜੇ ਕਰ ਦੇਣ ਵਾਲੀ ਹੈ। ਨਸ਼ੇ ਦੇ ਵਿੱਚ ਉਹ ਟਰੱਕ ਚਲਾ ਰਿਹਾ ਸੀ, ਜਿਸ ਕਾਰਨ ਇਹ ਹਾਦਸਾ ਹੋਇਆ ਹੈ। ਸਾਡੇ ਪੁੱਤਰ ਦੀਆਂ ਲੱਤਾਂ ਨਾ ਖਿੱਚੋ, ਉਸ ਨੂੰ ਸਜ਼ਾ ਦਿਵਾਉਣ ਦੇ ਲਈ ਜਿਹੜੀਆਂ ਝੂਠੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹ ਨਾ ਕੀਤੀਆਂ ਜਾਣ।
ਜਿਹੜਾ ਕਹਿੰਦੇ ਕਿ ਜਿਹੜੀ ਇਹ ਦੋਸ਼ ਜਿਹੜੇ ਲਾ ਰਹੇ ਨੇ, ਜਸ਼ਨ ਦੱਸਦੇ ਪੂਰਾ ਅੰਮ੍ਰਿਤਧਾਰੀ ਸਿੱਖ, ਗੁਰਸਿੱਖ। ਉਹਦੇ ਪਿਤਾ ਕਹਿੰਦੇ ਕਿ ਮਾਂ ਪਿਓ ਨੂੰ ਪ੍ਰੇਰਿਤ ਕੀਤਾ ਅੰਮ੍ਰਿਤ ਛਕਣ ਲਈ ਤੁਹਾਨੂੰ।
ਹਾਂਜੀ, ਮੇਰੇ ਪੁੱਤ ਅੰਮ੍ਰਿਤ ਛਕਿਆ, ਮੇਰੇ ਪੁੱਤ ਖਾਲਸਾ ਵਾ, ਕੋਈ ਇਹੋ ਜਿਹਾ ਨਸ਼ਾ ਪੱਤਾ ਨਹੀਂ ਖਾਂਦਾ ਮੇਰੇ ਪੁੱਤ। ਸਾਰਿਆਂ ਦੇ ਘਰੀ ਇਹੋ ਬੇਨਤੀ ਹੈ, ਮੇਰੇ ਬੱਚੇ ਦੀ ਨਾ ਕੁਛ ਨਾ ਹੋਵੇ, ਮੇਰੇ ਬੱਚੇ ਨੂੰ ਘਰ ਭੇਜ ਦਿਓ, ਪਰ ਕੁਛ ਨਹੀਂ ਸਜ਼ਾ ਸੁਜ਼ਾ ਕੋਈ ਨਾ ਹੋਵੇ ਮੇਰੇ ਬੱਚੇ ਨੂੰ। ਮੇਰੇ ਤੇ ਬੱਚੀ ਨੂੰ ਪੜਾਉਂਦੇ ਉੱਤੇ ਹੋਰ ਇੱਕ ਸੁਣ ਕੇ ਰਹਿ ਨਹੀਂ ਹੋਇਆ। ਇਹ ਹੋਣਾ ਹੀ ਨਹੀਂ ਚਾਹੀਦਾ, ਹੈ ਹੀ ਨਹੀਂ, ਝੂਠ ਬੋਲਦੇ ਨਹੀਂ ਹੈ।
ਪੂਰਾ ਗੁਰਸਿੱਖ ਹੈ।
ਤੇ ਬਾਪ ਜਾਂਦੇ, ਗੱਡੀ ਲੈ ਕੇ ਜਾਂਦੇ ਬੱਚੇ ਦੀ ਸਾਡੇ ਦੀ, ਇੰਨੇ ਸੁਭਾਅ ਨੇਕ ਦੇ ਆ, ਕਹਿ ਨਹੀਂ ਸਕਦੇ।
ਜੇ ਮੈਂ ਤੁਹਾਡੀ ਗੱਲ ਕਰਾਂ, ਇੱਕ ਬਾਣੇ ਚੋਂ ਗੁਰਸਿੱਖ ਹੋ, ਅੰਮ੍ਰਿਤਧਾਰੀ ਹੋ, ਲੇਕਿਨ ਦੂਸਰੇ ਪਾਸੇ ਜਿਹੜੀ ਜਸ਼ਨ ਤੇ ਇੱਕ ਸਵਾਲ ਖੜੇ ਹੋ ਰਹੇ ਨੇ, ਜਿਹੜੇ ਐਲੀਗੇਸ਼ਨ ਲੱਗ ਰਹੇ ਨੇ ਕਿ ਉਹ ਡਰੱਗਸ ਦਾ, ਉਹਨੂੰ ਕਿੱਦਾਂ ਤੁਸੀਂ ਜਸਟੀਫਾਈ ਕਰਦੇ ਹੋ?
ਮੀਡੀਆ ਕਹੀ ਜਾਂਦੇ ਆ ਵੀ ਇਹ ਡਰੱਗਸ ਕਰਦਾ, ਉਹ ਤੇ ਡਰੱਗਸ ਕਰਦਾ ਹੀ ਨਹੀਂ, ਉਹ ਤੇ ਅੰਮ੍ਰਿਤਧਾਰੀ ਬੰਦਾ। ਉਹ ਤੇ ਲਾਗੇ ਪਿੰਡਾਂ ਵਾਲੇ ਜਿਹਨੂੰ ਮਰਜ਼ੀ ਪੁੱਛ ਲਓ, ਸਾਰਾ ਪਿੰਡ ਢੁੱਕ ਗਿਆ, ਲਾਗੇ ਲਾਗੇ ਪਿੰਡਾਂ ਵਾਲੇ ਵੀ ਆ ਗਏ ਆ। ਉਹਦੀ ਮੈਡੀਕਲ ਰਿਪੋਰਟ ਵੀ ਆਉਣ ਵਾਲੀ ਹੈ, ਚਲੋ ਉਹਦੇ ਵਿੱਚ ਪਤਾ ਕਲੀਅਰ ਲੱਗ ਜਾਏਗਾ।
ਕਿਉਂਕਿ ਪਰਿਵਾਰ ਦੇ ਵਿੱਚ ਇੱਕ ਐਸਾ ਜੀ ਸੀ ਕਿ ਜਿਹਨੇ ਬਾਕੀ ਪਰਿਵਾਰ ਨੂੰ ਅੰਮ੍ਰਿਤਧਾਰੀ ਹੋਣ ਲਈ ਆਖਿਆ।
ਸਾਨੂੰ ਉਹਨੇ ਪ੍ਰੇਰਨਾ ਕੀਤੀ ਸੀ ਅੰਮ੍ਰਿਤਧਾਰੀ ਦੀ, ਸਾਨੂੰ ਉਹਨੇ ਅੰਮ੍ਰਿਤ ਛਕਾਇਆ। ਬਿਲਕੁਲ ਨਸ਼ੇ ਨੂੰ ਹੱਥ ਨਹੀਂ ਸੀ ਲਾਉਂਦਾ ਉਹ। ਉੱਥੇ ਜਿਹੜੇ ਜਿੱਥੇ ਰਹਿੰਦਾ ਸੀ, ਉੱਥੇ ਜਾ ਕੇ ਪਤਾ ਕੀਤਾ ਜਾਵੇ। ਨਾ ਨਜਾਇਜ਼ ਕਿਸੇ ਨੂੰ ਬਦਨਾਮੀ ਦਿਓ। ਇਹ ਬੰਦੇ ਦੀ ਜ਼ਿੰਦਗੀ ਦਾ ਸਵਾਲ ਹੈ, ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ। ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ, ਸਾਡੇ ਵੀ ਘਰਾਂ 'ਚ ਬੱਚੇ ਆ, ਛੋਟੀ ਉਮਰ, ਛੋਟੀ ਉਮਰ ਹੈ, ਇਹ ਬੱਚੇ ਨਾਲ ਨਾ ਖੇਲੋ।
ਬੜੀ ਛੋਟੀ ਉਮਰ ਆ, ਬੜੀ ਛੋਟੀ ਉਮਰ ਆ ਜਸ਼ਨ ਦੀ। ਪੂਰਾ ਬਾਣੇ ਦੇ ਵਿੱਚ ਆ। ਉਹ ਫੋਟੋ ਤੇ ਮੇਰੇ ਖਿਆਲ ਨਾਲ ਕੋਈ ਗੁਰਪੁਰਬ ਦੀ ਲੱਗਦੀ ਪਈ ਜਿਵੇਂ ਨਗਰ ਕੀਰਤਨ।
ਹਾਂਜੀ, ਉਹ ਹਰ ਗੁਰਪੁਰਬ ਦੇ ਵਿੱਚ ਜੀ ਉਹ ਪੰਜਾਂ ਪਿਆਰਿਆਂ ਦੇ ਵਿੱਚ ਬਣਦਾ ਸੀਗਾ, ਸ਼ਾਮਲ ਹੁੰਦਾ ਸੀਗਾ।
ਜਦੋਂ ਵਿਦੇਸ਼ ਬੱਚੇ ਨੂੰ ਭੇਜਣਾ ਤੇ ਸ਼ਾਇਦ ਇਹ ਵੀ ਇੱਕ ਬੜਾ ਔਖਾ ਹੋਊਗਾ ਨਾ, ਕਿਉਂਕਿ ਵਿਦੇਸ਼ ਭੇਜਣਾ, ਪੈਸੇ ਲੱਗਣੇ ਆ।
ਦੇਖੋ ਪੈਸੇ, ਦੇਖੋ ਜੀ, ਪੈਸੇ ਵੀ ਲੱਗਦੇ ਆ। ਬੱਚੇ ਨੂੰ ਭਵਿੱਖ ਬਣਾਉਣ ਵਾਸਤੇ ਭੇਜਦਾ ਬੰਦਾ ਵੀ ਚਲੋ ਬੱਚੇ ਦੀ ਜ਼ਿੰਦਗੀ ਬਣੇ, ਵਧੀਆ ਤਰੀਕੇ ਨਾਲ ਜ਼ਿੰਦਗੀ ਕੱਢੇ। ਬੱਚਾ ਘਰੋਂ ਗਿਆ ਵਾ, ਉਹਨੂੰ ਪਤਾ ਕਿੱਦਾਂ ਘਰ ਛੱਡਿਆ, ਕਿੱਦਾਂ ਗਏ, ਬੜੇ ਔਖੇ ਹੋ ਕੇ ਗਏ ਆ। ਤੇ ਮੇਰੀ ਅਪੀਲ ਹੈ ਵੀ ਬੱਚੇ ਦੀ ਮਦਦ ਕਰਿਓ। ਔਰ ਅੱਜ ਮੈਨੂੰ ਲੋੜ ਆ ਸਿੱਖ ਜਥੇਬੰਦੀਆਂ ਦੀ, ਮੇਰੇ ਨਾਲ ਖੜਨ, ਜਿੰਨੇ ਉੱਥੇ ਦੇ ਲੋਕ ਆ ਸਾਰੇ ਬੱਚੇ ਨਾਲ ਖੜੇ ਹੋਣ, ਇਨਸਾਫ ਦਿਵਾਓ। ਹੱਥ ਜੋੜ ਕੇ ਬੇਨਤੀ ਹੈ, ਹੁਣ ਆਸ ਤੁਹਾਡੇ ਤੇ ਵੀ ਆ, ਉਧਰ ਦੀ ਸਰਕਾਰ ਤੇ ਵੀ ਆ, ਸਾਰੇ ਜਾਣੇ ਇਨਸਾਫ।
ਪੁੱਤ ਵੀ ਮਿਹਨਤ ਉੱਥੇ ਕਹਿੰਦੇ ਕਰਦਾ, ਇਹੀ ਪਿੱਛੇ ਕਰਜ਼ਾ ਲਾਹ ਦਈਏ।
ਮੇਰਾ ਪੁੱਤ ਠੀਕ ਹੋ ਜੇ।
ਭਾਵੇਂ ਵਾਪਸ ਆ ਜੇ, ਮੈਨੂੰ ਕੋਈ ਚੱਕਰ ਨਹੀਂ। ਉਹਨੂੰ ਨਾ ਕੁਝ ਵੀ ਹੋਵੇ, ਕਰਜ਼ਾ ਲਾ ਲਾਂਗੇ ਹੌਲੀ ਹੌਲੀ ਲਾ।
ਅਮਰੀਕਾ ਦੇ ਫਲੋਰੀਡਾ ਦੇ ਵਿੱਚ ਹਰਜਿੰਦਰ ਸਿੰਘ ਵੱਲੋਂ ਕੀਤੇ ਗਏ ਟਰੱਕ ਹਾਦਸੇ ਦਾ ਮਾਮਲਾ ਹਜੇ ਠੰਡਾ ਨਹੀਂ ਪਿਆ ਸੀ ਕਿ ਹੁਣ ਇੱਕ ਹੋਰ ਪੰਜਾਬੀ ਨੌਜਵਾਨ ਵੱਲੋਂ ਕੀਤਾ ਗਿਆ ਐਕਸੀਡੈਂਟ ਇਸ ਵੇਲੇ ਨਾ ਸਿਰਫ ਚਰਚਾ ਦੇ ਵਿੱਚ ਹੈ, ਬਲਕਿ ਅਮਰੀਕਾ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜੋ ਪੰਜਾਬੀ ਭਾਰਤੀ ਡਰਾਈਵਰ ਨੇ ਉਹਨਾਂ ਦੀਆਂ ਮੁਸ਼ਕਲਾਂ ਵਧਾਉਣ ਦੇ ਲਈ ਕਾਫੀ ਹੈ। ਮਾਮਲਾ ਤੁਸੀਂ ਸਾਰੇ ਜਾਣਦੇ ਹੋ, ਜਸ਼ਨਪ੍ਰੀਤ ਸਿੰਘ ਜੋ 21 ਸਾਲ ਦਾ ਨੌਜਵਾਨ ਅੰਟੈਰੀਓ ਕੈਲੀਫੋਰਨੀਆ ਦੇ ਵਿੱਚ ਉਸ ਦੇ ਵੱਲੋਂ ਇੱਕ ਹਾਦਸੇ ਨੂੰ ਅੰਜਾਮ ਦਿੱਤਾ ਗਿਆ, ਜਿਸ ਦਾ ਨਤੀਜਾ ਇਹ ਹੋਇਆ ਕਿ ਉਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਚਾਰ ਲੋਕ ਜ਼ਖਮੀ ਹੋ ਗਏ। ਡੈਸ਼ ਕੈਮ ਦੀ ਜੋ ਫੁਟੇਜ ਸਾਹਮਣੇ ਆਈ ਹੈ, ਉਹ ਆਪਣੇ ਆਪ ਦੇ ਵਿੱਚ ਰੌਂਗਟੇ ਖੜੇ ਕਰ ਦੇਣ ਵਾਲੀ ਹੈ। 18 ਵੀਲਰ ਇੱਕ ਸੈਮੀ ਟਰੱਕ ਤੇਜ਼ੀ ਦੇ ਨਾਲ ਗੱਡੀਆਂ ਨੂੰ ਦਰੜ ਫਰੜ ਕਰਦਾ ਜਾ ਰਿਹਾ ਏ। ਇਹ ਜੋ ਵੀਡੀਓ ਸਾਹਮਣੇ ਆਈ ਹੈ, ਤੁਹਾਨੂੰ ਦਿਖਾਵਾਂਗੇ ਵੀ, ਉਹ ਵਾਕਈ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਸਿਆਸਤ ਵੀ ਸ਼ੁਰੂ ਹੋ ਗਈ ਹੈ। ਵਿਰੋਧੀ ਪਾਰਟੀਆਂ ਦੇ ਵੱਲੋਂ ਪਿਛਲੀ ਜਿਹੜੀ ਸਰਕਾਰ ਸੀ ਅਮਰੀਕਾ ਦੀ, ਬਾਈਡਨ ਐਡਮਿਨਿਸਟ੍ਰੇਸ਼ਨ, ਉਸ ਨੂੰ ਘੇਰਿਆ ਜਾ ਰਿਹਾ ਹੈ ਕਿ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਸੀ ਉਹਨਾਂ ਦੇ ਕਰਕੇ ਹੀ ਕੈਲੀਫੋਰਨੀਆ ਦੇ ਵਿੱਚ ਇਸ ਤਰ੍ਹਾਂ ਵੱਡੇ ਪੱਧਰ ਤੇ ਉਹਨਾਂ ਲੋਕਾਂ ਨੂੰ ਲਾਇਸੈਂਸ ਦਿੱਤੇ ਗਏ ਜਿਨ੍ਹਾਂ ਦੇ ਕੋਲ ਨਾ ਤਾਂ ਯੋਗਤਾ ਸੀ, ਨਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਰੂਲਸ ਰੈਗੂਲੇਸ਼ਨ ਫੋਲੋ ਕਰਨੇ ਆਉਂਦੇ ਸੀ, ਨਾ ਭਾਸ਼ਾ ਆਉਂਦੀ ਸੀ। ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਜਸ਼ਨਪ੍ਰੀਤ ਦੇ ਕੇਸ ਦੇ ਵਿੱਚ ਨਸ਼ੇ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਨਸ਼ੇ ਦੇ ਵਿੱਚ ਉਹ ਟਰੱਕ ਚਲਾ ਰਿਹਾ ਸੀ, ਜਿਸ ਕਾਰਨ ਇਹ ਹਾਦਸਾ ਹੋਇਆ ਹੈ। ਅਮਰੀਕਾ ਦੇ ਵੱਲੋਂ ਸਾਫ਼ ਤੌਰ ਤੇ ਅਥਾਰਟੀਜ਼ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਸ਼ਾ ਕਰਕੇ, ਨਸ਼ੀਲੇ ਪਦਾਰਥਾਂ ਦਾ ਸੇਵਨ ਕਰਕੇ ਜਸ਼ਨਪ੍ਰੀਤ ਟਰੱਕ ਚਲਾ ਰਿਹਾ ਸੀ। ਫਿਲਹਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਿੰਨ ਮੌਤਾਂ ਹੋਈਆਂ ਨੇ, ਚਾਰ ਲੋਕ ਜ਼ਖਮੀ ਹੋਏ ਨੇ। ਵੱਡੇ ਪੱਧਰ ਤੇ ਸਿਆਸਤ ਹੋ ਰਹੀ ਹੈ ਇਸ ਮਾਮਲੇ ਦੇ ਵਿੱਚ। ਪਰ ਦੂਜਾ ਮੋੜ ਜੋ ਇਸ ਮਾਮਲੇ ਦਾ ਹੈ, ਉਹ ਜਸ਼ਨਪ੍ਰੀਤ ਦਾ ਪਰਿਵਾਰ, ਗੁਰਦਾਸਪੁਰ ਦੇ ਪਿੰਡ ਸ਼ਾਲਾਪੁਰ ਦਾ ਜਿਹੜਾ ਉਸ ਦਾ ਪਰਿਵਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪੁੱਤਰ ਅੰਮ੍ਰਿਤਧਾਰੀ ਹੈ, ਉਹ ਹੀ ਸਾਨੂੰ ਵੀ ਗੁਰੂ ਦੇ ਨਾਲ ਜੋੜਨ ਵਾਲਾ ਇੱਕ ਸਾਡੇ ਘਰ ਦਾ ਅਜਿਹਾ ਇਨਸਾਨ ਸੀ, ਉਹ ਕਦੇ ਵੀ ਨਸ਼ਾ ਨਹੀਂ ਕਰ ਸਕਦਾ। ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੀ ਸਟੇਟਮੈਂਟ ਆਈ ਹੈ, ਉਸ ਦੇ ਵਿੱਚ ਉਹਨਾਂ ਦੇ ਮਦਰ, ਉਹਨਾਂ ਦੇ ਫਾਦਰ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬੀ ਪੰਜਾਬੀ ਦਾ ਵੈਰੀ ਨਾ ਬਣੇ, ਸਾਡੇ ਪੁੱਤਰ ਦੀਆਂ ਲੱਤਾਂ ਨਾ ਖਿੱਚੋ, ਉਸ ਨੂੰ ਸਜ਼ਾ ਦਿਵਾਉਣ ਦੇ ਲਈ ਜਿਹੜੀਆਂ ਝੂਠੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਉਹ ਨਾ ਕੀਤੀਆਂ ਜਾਣ। ਪਰ ਕੁੱਲ ਮਿਲਾ ਕੇ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦੱਸ ਰਹੇ ਹਾਂ, ਫੌਕਸ ਨਿਊਜ਼ ਦੀ ਇੱਕ ਰਿਪੋਰਟ ਦੇ ਮੁਤਾਬਿਕ 21 ਸਾਲ ਦਾ ਜਸ਼ਨਪ੍ਰੀਤ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਾਰਡਰ ਕ੍ਰਾਸ ਕਰਕੇ ਅਮਰੀਕਾ ਪਹੁੰਚਿਆ ਸੀ। ਉੱਥੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੀ ਡਿਪੋਰਟੇਸ਼ਨ ਦੀ ਕਾਰਵਾਈ, ਯਾਨੀ ਕਿ ਸੁਣਵਾਈ ਜਦੋਂ ਤੱਕ ਪੂਰੀ ਹੋ ਰਹੀ ਸੀ, ਉਸ ਦੇ ਤਹਿਤ ਉਸ ਨੂੰ ਰਿਹਾ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਵਰਕ ਪਰਮਿਟ ਮਿਲਿਆ ਤੇ ਅਕਤੂਬਰ 15 ਨੂੰ ਹੀ ਉਹ 21 ਸਾਲ ਦਾ ਹੋਇਆ ਸੀ। ਉਸ ਦੇ ਲਾਇਸੈਂਸ ਦੇ ਉੱਪਰ ਜਿਹੜੀ ਰਿਸਟ੍ਰਿਕਸ਼ਨ ਸੀ ਉਹ ਹਟੀ ਸੀ ਤੇ ਉਸ ਤੋਂ 6 ਦਿਨ ਬਾਅਦ ਹੀ ਇਹ ਹਾਦਸਾ ਹੋ ਜਾਂਦਾ ਹੈ।
Punjab ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਸਾਡੇ ਸਹਿਯੋਗੀ ਗੁਰਪ੍ਰੀਤ ਚਾਵਲਾ ਨੇ ਗੱਲਬਾਤ ਕੀਤੀ। ਉਹਨਾਂ ਦੇ ਮਾਤਾ ਜੀ ਨੇ ਪਹਿਲੀ ਵਾਰ ਕੈਮਰੇ ਸਾਹਮਣੇ ਆ ਕੇ ਆਪਣੇ ਪੁੱਤਰ ਦੇ ਲਈ ਸਭ ਤੋਂ ਮਦਦ ਦੀ ਗੁਹਾਰ ਲਗਾਈ ਹੈ। ਐਸਜੀਪੀਸੀ ਨੂੰ ਵੀ ਦਖਲ ਦੇਣ ਦੀ ਮੰਗ ਕੀਤੀ ਹੈ। ਇੱਕ ਹੋਰ ਫੈਕਟਰ ਇਸ ਮਾਮਲੇ ਦਾ ਹੈ ਕਿ ਜੋ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਯਾਨੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਅਸਾਈਲਮ ਕੇਸ ਦੇ ਲਈ ਜਸ਼ਨਪ੍ਰੀਤ ਨੂੰ ਸਪੋਰਟ ਕੀਤਾ ਗਿਆ ਹੈ, ਉਸ ਪਾਰਟੀ ਨੇ ਵੀ ਸਾਫ਼ ਤੌਰ ਤੇ ਕਿਨਾਰਾ ਕਰ ਲਿਆ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਜਸ਼ਨਪ੍ਰੀਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ ਤੇ ਜਿਹੜਾ ਦੋਸ਼ੀ ਹੈ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜਿਵੇਂ ਮੈਂ ਪਹਿਲੇ ਦੱਸਿਆ ਕਿ ਪੂਰਾ ਪਰਿਵਾਰ, ਪੂਰੇ ਰਿਸ਼ਤੇਦਾਰ, ਨਗਰ ਜਿਹੜਾ ਜਸ਼ਨਪ੍ਰੀਤ ਦੇ ਘਰ ਆ, ਚਿੰਤਾ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਕਿ ਕਿਹੜੇ ਹਾਲਾਤ ਦੇ ਵਿੱਚ ਅੱਜ ਉਹ ਗੁਜ਼ਰ ਰਹੇ ਨੇ। ਮਦਰ ਵੀ ਨੇ ਉਹਨਾਂ ਦੇ ਇੱਥੇ, ਮੈਂ ਉਹਨਾਂ ਦੇ ਮਦਰ ਨਾਲ ਹੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਹਾਲਾਤ ਸ਼ਾਇਦ ਸ਼ਬਦ ਤੇ ਨਹੀਂ ਹੈ ਮੇਰੇ ਕੋਲ, ਸਵਾਲ ਨਹੀਂ ਹੈ, ਲੇਕਿਨ ਜ਼ਰੂਰ ਪੁੱਛਾਂਗੇ। ਭੈਣ ਜੀ, ਆਪਣਾ ਨਾਮ ਦੱਸ ਦਿਓ ਪਹਿਲੇ, ਥੋੜਾ ਅੱਗੇ ਆ ਜਿਓ ਭੈਣ ਜੀ। ਆਪਣਾ ਨਾਮ ਦੱਸ ਦਿਓ ਭੈਣ ਜੀ।
ਜਸਵੀਰ ਕੌਰ।
ਜਸਵੀਰ ਜੀ, ਜਦੋਂ ਅੱਜ ਜਸ਼ਨ ਦੇ ਬਾਰੇ ਪਤਾ ਕਦੋਂ ਲੱਗਾ ਇਸ ਹਾਦਸੇ ਬਾਰੇ?
ਇਹਨੂੰ ਦੀਵਾਲੀ ਵਾਲੇ ਦਿਨ ਲੱਗਾ ਪਤਾ।
ਦੀਵਾਲੀ ਵਾਲੇ ਦਿਨ?
ਹਾਂਜੀ, ਰਾਤ ਨੂੰ।
ਉਹਦਾ ਅਕਸਰ ਵੈਸੇ ਫੋਨ ਸਵੇਰੇ ਆਇਆ ਹੋਣਾ, ਜਿੱਦਾਂ ਰੂਟੀਨ ਚੱਲਦਾ, ਜਾਂ ਇੱਕ ਦੋ ਦਿਨ ਪਹਿਲੇ?
ਹਾਂਜੀ, ਪਹਿਲਾਂ ਆਇਆ ਸੀ। ਹਾਂਜੀ, ਪਹਿਲਾਂ ਦੀਵਾਲੀ ਤੋਂ ਪਹਿਲਾਂ ਆਇਆ ਸੀ, ਉਸ ਤੋਂ ਬਾਅਦ ਨਹੀਂ ਆਇਆ। ਹਾਂਜੀ।
ਤੁਹਾਡਾ ਮਨ ਵੀ ਕੋਸ਼ਿਸ਼ ਹੋਣੀ ਨਾ ਕਿ ਦੀਵਾਲੀ ਦਾ ਤਿਉਹਾਰ ਆ ਤੇ ਚੱਲ ਪੁੱਤ ਨੂੰ ਹਾਲ ਚਾਲ ਪੁੱਛ ਲਾਂ।
ਹਾਂਜੀ, ਮੈਂ ਕਿਹਾ ਕਿ ਚੱਲ ਸੁੱਤਾ ਹੋਣਾ ਵਾ, ਮੈਂ ਇਹੋ ਕਰ ਚ ਰਹੀ, ਭੁਲੇਖੇ ਚ ਰਹੀ। ਮੁੰਡਾ ਮੈਨੂੰ ਡੇਲੀ ਫੋਨ ਲਾਉਂਦਾ ਰਿਹਾ, ਦਿਨ ਕੋ ਰਾਤ ਲਾਣਾ, ਹਾਲ ਚਾਲ ਪੁੱਛਣਾ ਮੇਰਾ, ਮੈਂ ਉਹਨੂੰ ਪੁੱਛਣਾ। ਬਸ ਇਹੋ ਹੀ ਆ ਹੁਣ ਮੇਰੀ ਬੇਨਤੀ ਹੈ ਤੇ ਸਾਰੇ ਜਾਣੇ ਮੇਰੇ ਬੱਚੇ ਦੀ ਰੱਖਿਆ ਕਰੋ, ਸੱਚੇ ਸੇ ਹੈਲਪ ਕਰੋ ਮੇਰੇ ਬੱਚੇ ਦੀ, ਮੈਂ ਇਹੋ ਕਹਿੰਦੀ ਬਸ।
ਮਾਵਾਂ ਨੂੰ ਤੇ ਪੁੱਤਾਂ ਦੀ ਫਿਕਰ ਹੀ ਬੜੀ ਹੁੰਦੀ, ਉਹ ਵੀ ਵਿਦੇਸ਼ ਬੈਠਿਆਂ ਦੀ, ਪਤਾ ਨਹੀਂ ਰੋਟੀ ਖਾਧੀ ਕਿ ਨਹੀਂ ਖਾਧੀ। ਅੱਜ ਐਸ ਵੇਲੇ ਫਿਕਰਾਂ ਕੀ ਖਾਂਦੀਆਂ ਪਈਆਂ ਇਸ ਵੇਲੇ।
ਹਾਂਜੀ, ਬਹੁਤ ਫਿਕਰ ਆ, ਕੁਛ ਨਹੀਂ ਪਤਾ।
ਜਿਹੜਾ ਕਹਿੰਦੇ ਕਿ ਜਿਹੜੀ ਇਹ ਦੋਸ਼ ਜਿਹੜੇ ਲਾ ਰਹੇ ਨੇ, ਜਸ਼ਨ ਦੱਸਦੇ ਪੂਰਾ ਅੰਮ੍ਰਿਤਧਾਰੀ ਸਿੱਖ, ਗੁਰਸਿੱਖ, ਮੈਨੂੰ ਤਾਂ ਪਿਤਾ ਕਹਿੰਦੇ ਕਿ ਮਾਂ ਪਿਓ ਨੂੰ ਪ੍ਰੇਰਿਤ ਕੀਤਾ ਅੰਮ੍ਰਿਤ ਛਕਣ ਲਈ ਤੁਹਾਨੂੰ।
ਹਾਂਜੀ, ਮੇਰੇ ਪੁੱਤ ਅੰਮ੍ਰਿਤ ਛਕਿਆ, ਮੇਰੇ ਪੁੱਤ ਖਾਲਸਾ ਵਾ, ਕੋਈ ਇਹੋ ਜਿਹਾ ਨਸ਼ਾ ਪੱਤਾ ਨਹੀਂ ਖਾਂਦਾ ਮੇਰੇ ਪੁੱਤ।
ਪਰਿਵਾਰ ਤੇ ਇੱਕ ਬਹੁਤ ਔਖੀ ਘੜੀ ਆ ਗਈ ਹੈ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹ ਕੁਛ ਹੈਗਾ ਮੇਰਾ ਬੱਚਾ ਵੇਖੋ। ਸਾਰਿਆਂ ਦੇ ਘਰੀ ਇਹੋ ਬੇਨਤੀ ਹੈ, ਮੇਰੇ ਬੱਚੇ ਦੀ ਨਾ ਕੁਛ ਨਾ ਹੋਵੇ, ਮੇਰੇ ਬੱਚੇ ਨੂੰ ਘਰ ਭੇਜ ਦਿਓ, ਪਰ ਕੁਛ ਨਹੀਂ ਸਜ਼ਾ ਸੁਜ਼ਾ ਕੋਈ ਨਾ ਹੋਵੇ ਮੇਰੇ ਬੱਚੇ ਨੂੰ।
ਸੁੱਖਾ, ਤੁਸੀਂ ਵੀ ਪਰਿਵਾਰ ਦੇ ਵਿੱਚ ਹੀ ਹੋ ਜੀ ਭੈਣ ਜੀ?
ਹਾਂਜੀ, ਬਸ ਬੱਚੇ ਨੂੰ ਭੇਜਣਾ ਚਾਹੀਦਾ
ਭੈਣ ਜੀ, ਹੰਝੂ ਨਹੀਂ ਰੁਕਦੇ ਤੇ ਤੁਹਾਡੇ ਤੇ।
ਮੇਰੇ ਤੇ ਬੱਚੀ ਨੂੰ ਪੜਾਉਂਦੇ ਉੱਤੇ ਹੋਰ ਮੇਰੇ ਸੁਣ ਕੇ ਰਹਿ ਨਹੀਂ ਹੋਇਆ।
ਕਹਿੰਦੇ ਨਗਰ ਹੀ ਪੂਰਾ ਇਕੱਠਾ ਹੋ ਗਿਆ ਜਦੋਂ ਇਹ ਚੀਜ਼ ਸੁਣੀ ਕਿ ਉੱਤੇ ਐਲੀਗੇਸ਼ਨ ਲੱਗ ਗਏ, ਕਹਿੰਦੇ ਕਿ ਨਸ਼ਾ ਕਰਦਾ।
ਜਿੱਦਾਂ ਵੀ ਆ ਭਾਜੀ, ਇਹ ਨਹੀਂ ਨਹੀਂ, ਇਹ ਹੋ ਹੀ ਨਹੀਂ ਸਕਦਾ ਨਸ਼ੇ ਕੰਮ, ਇਹ ਨਹੀਂ ਹੈ, ਇਹ ਹੋਣਾ ਹੀ ਨਹੀਂ ਚਾਹੀਦਾ, ਹੈ ਹੀ ਨਹੀਂ, ਝੂਠ ਬੋਲਦੇ, ਨਹੀਂ ਹੈ।
ਪੂਰਾ ਗੁਰਸਿੱਖ ਹੈ।
ਆਪ ਤੇ ਬਾਪ ਜਾਂਦੇ, ਗੱਡੀ ਲੈ ਕੇ ਜਾਂਦੇ ਬੱਚੇ ਦੀ ਸਾਡੇ ਦੀ, ਇੰਨੇ ਸੁਭਾਅ ਨੇਕ ਦੇ ਆ, ਕਹਿ ਨਹੀਂ ਸਕਦੇ। ਉਹਨਾਂ ਨੂੰ ਜਿੱਦਾਂ ਵੀ ਹੁੰਦਾ, ਉਹਨਾਂ ਨੂੰ ਬੱਚੇ ਨੂੰ ਜਿਹੜਾ ਵਾ ਉਹ ਇਹਨਾਂ ਤੋਂ ਭੇਜਣਾ ਚਾਹੀਦਾ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਕਿ ਪੂਰਾ ਪਰਿਵਾਰ ਦਾ ਚਿੰਤਾ ਤੇ ਹੈ ਹੀ ਹੈ, ਜਿਹੜੇ ਪਿੰਡ ਦੇ ਇਲਾਕੇ ਦੇ ਲੋਕ ਨੇ ਜਿਹੜੇ ਕਹਿੰਦੇ ਕਿ ਆਪਾਂ ਦੇ ਉਹ ਭੈਣ ਜੀ ਬੈਠੇ ਕਹਿੰਦੇ ਸਾਡੇ ਪਰਿਵਾਰ ਦੇ ਬੱਚਿਆਂ ਨੂੰ ਇਹਦੇ ਫਾਦਰ ਜਿਹੜੇ ਨੇ ਉਹ ਸਕੂਲ ਬੱਸ 'ਚ ਲੈ ਕੇ ਜਾਂਦੇ, ਲੇਕਿਨ ਅੱਜ ਉਹਨਾਂ ਦੇ ਆਪਣੇ ਹੰਝੂ ਨਹੀਂ ਰੁਕਦੇ ਪਏ। ਸ਼ਾਇਦ ਆਪਣਾ ਜਸ਼ਨ ਆਪਣਾ ਪੁੱਤ ਤਾਂ ਨਹੀਂ ਹੈ, ਲੇਕਿਨ ਪੁੱਤ ਤੋਂ ਵੱਧ ਜਿਹੜਾ ਉਹਦੇ ਤੋਂ ਘੱਟ ਵੀ ਦੁੱਖ ਨਹੀਂ ਹੈ ਇਸ ਗੱਲ ਦਾ ਕਿ ਜਸ਼ਨ ਮੁਸੀਬਤ ਦੇ ਵਿੱਚ ਹੈ। ਔਰ ਇਸ ਪਰਿਵਾਰ ਦਾ ਹਾਲਾਤ ਦੇਖੇ ਨਹੀਂ ਜਾਂਦੇ। ਸ਼ਾਇਦ ਅੱਜ ਲੋੜ ਆ ਹਰ ਇੱਕ NRI ਵੀਰ ਨੂੰ, Punjab 'ਚ ਬੈਠੇ ਪੰਜਾਬੀ ਨੂੰ ਜਾਂ ਕਿਸੇ ਵੀ ਕਮਿਊਨਿਟੀ ਦਾ ਕੋਈ ਇਨਸਾਨ ਆ, ਜਾਂ ਖਾਸ ਤੌਰ ਤੇ ਮੈਂ ਗੱਲ ਕਰਾਂਗਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਇਸ ਮਾਮਲੇ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦਾ ਆਵਾਜ਼ ਉਠਾਉਣ ਦੀ ਲੋੜ ਆ। ਸਰਕਾਰਾਂ, ਭਾਰਤ ਸਰਕਾਰ ਅੱਗੇ ਅਪੀਲ ਆ, ਪਰਿਵਾਰ ਵੱਲੋਂ ਇਹ ਸਾਰੀਆਂ ਅਪੀਲਾਂ, ਅਪੀਲ ਗੁਹਾਰ ਜਿਹੜੀ ਆ ਪਰਿਵਾਰ ਲਗਾ ਰਿਹਾ, ਨਗਰ ਪੂਰਾ ਲਗਾ ਰਿਹਾ, ਰਿਸ਼ਤੇਦਾਰ ਲਗਾ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਜਸ਼ਨ ਦੇ ਨਾਲ ਜ਼ਰੂਰ ਖੜਿਆ ਜਾਵੇ। ਜਸ਼ਨ ਦੀ ਜਿਹੜੀ ਸੱਚਾਈ ਹੈ, ਜਿਹੜੇ ਉਹਦੇ ਤੇ ਐਲੀਗੇਸ਼ਨ ਲੱਗ ਰਹੇ ਨੇ, ਉਹ ਸੱਚਾਈ ਸਾਹਮਣੇ ਆਵੇ ਕਿ ਇੱਕ ਅੰਮ੍ਰਿਤਧਾਰੀ ਸਿੰਘ ਔਰ ਬਾਣੇ ਵਾਲਾ ਪੂਰਾ ਨੇਮੀ ਸਿੱਖ ਨੌਜਵਾਨ ਅੱਜ ਮੁਸ਼ਕਲ ਦੀ ਘੜੀ ਦੇ ਵਿੱਚ ਹੈ।
ਤਾਂ ਜਸ਼ਨਪ੍ਰੀਤ ਦੀ ਮਾਤਾ ਨੂੰ ਤੁਸੀਂ ਸੁਣਿਆ, ਜਿਹੜੇ ਰੋਂਦੇ ਹੋਏ ਇਹ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਪੁੱਤਰ ਦੀ ਕੋਈ ਗਲਤੀ ਨਹੀਂ ਹੈ। ਸਾਫ਼ ਤੌਰ ਤੇ ਜੋ ਨਸ਼ੇ ਦੀ ਗੱਲ ਆ ਰਹੀ ਹੈ, ਉਸ ਤੋਂ ਉਹਨਾਂ ਨੇ ਕਿਨਾਰਾ ਕੀਤਾ ਕਿ ਉਹਨਾਂ ਦਾ ਪੁੱਤਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਹੈ ਉਹ ਨਹੀਂ ਕਰਦਾ, ਬਹੁਤ ਧਾਰਮਿਕ ਪ੍ਰਵਿਰਤੀ ਵਾਲਾ ਉਹਨਾਂ ਦਾ ਬੱਚਾ ਸੀ। ਇੱਥੋਂ ਤੱਕ ਕਿ ਪਰਿਵਾਰ ਨੇ ਐਸਜੀਪੀਸੀ ਨੂੰ ਵੀ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਅਪੀਲ ਕੀਤੀ ਹੈ। ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਉਸ ਮਾਮਲੇ ਦੇ ਵਿੱਚ ਅਪੀਲ ਕਰਦੇ ਨੇ ਕਿ ਇਸ ਮਾਮਲੇ ਦੇ ਵਿੱਚ ਉਹ ਦਖਲ ਅੰਦਾਜ਼ੀ ਦੇਣ। ਭਾਰਤ ਸਰਕਾਰ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਜਸ਼ਨਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਜ਼ਿਆਦਾ ਸਿਆਸਤ ਅਮਰੀਕਾ ਦੇ ਵਿੱਚ ਇਸ ਕਰਕੇ ਵੀ ਵੱਧ ਗਈ ਹੈ ਕਿਉਂਕਿ ਇਸ ਤੋਂ ਪਹਿਲਾਂ ਹਰਜਿੰਦਰ ਸਿੰਘ ਦਾ ਜੋ ਫਲੋਰੀਡਾ ਦੇ ਵਿੱਚ ਕੇਸ ਹੋਇਆ ਸੀ, ਉਸ ਤੋਂ ਬਾਅਦ ਜਸ਼ਨਪ੍ਰੀਤ ਦਾ ਜੋ ਐਕਸੀਡੈਂਟ ਹੈ ਉਸ ਦੇ ਵਿੱਚ 8 ਗੱਡੀਆਂ ਨੂੰ ਟੱਕਰ ਮਾਰੀ ਗਈ ਹੈ, 3 ਲੋਕਾਂ ਦੀ ਉਹਦੇ ਵਿੱਚ ਮੌਤ ਹੋਈ ਹੈ, ਜਿਸ ਦੇ ਵਿੱਚ ਇੱਕ ਬਾਸਕਟਬਾਲ ਦੇ ਕੋਚ ਵੀ ਸ਼ਾਮਿਲ ਨੇ। ਤਾਂ ਇਸ ਤੋਂ ਬਾਅਦ ਅਮਰੀਕਾ ਦੇ ਵਿੱਚ ਭਾਰਤੀਆਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਜੋ ਇੱਕ ਨਫ਼ਰਤ ਹੈ ਉਹ ਵੀ ਦੇਖਣ ਨੂੰ ਮਿਲ ਰਹੀ ਹੈ ਕਿ ਜੋ ਲਾਇਸੈਂਸ ਤੁਸੀਂ ਬਿਨਾਂ ਸੋਚੇ ਸਮਝੇ ਇਹਨਾਂ ਲੋਕਾਂ ਨੂੰ ਦੇ ਰਹੇ ਹੋ ਜਿਨ੍ਹਾਂ ਨੂੰ ਰੂਲਸ ਰੈਗੂਲੇਸ਼ਨ ਨਹੀਂ ਪਤਾ, ਉਹ ਤੁਸੀਂ ਇੱਕ ਤਰੀਕੇ ਦੇ ਨਾਲ ਅਮਰੀਕੀ ਲੋਕਾਂ ਦੀ ਜਾਨ ਦੇ ਕੇ ਉਹਨਾਂ ਨੂੰ ਕੀਮਤ ਚੁਕਾਉਣੀ ਪੈ ਰਹੀ ਹੈ। ਪਰਿਵਾਰ ਦੇ ਵਿੱਚ ਹਾਲਾਂਕਿ ਦੂਜੇ ਪਾਸੇ Punjab ਦੇ ਵਿੱਚ ਇਸ ਮਾਮਲੇ ਦਾ ਇੱਕ ਨਵਾਂ ਮੋੜ ਸਾਹਮਣੇ ਆ ਰਿਹਾ ਹੈ। ਪੂਰਾ ਪਿੰਡ ਜਸ਼ਨਪ੍ਰੀਤ ਦੇ ਹੱਕ ਦੇ ਵਿੱਚ ਖੜਾ ਹੈ। ਉਹਨਾਂ ਦੇ ਪਿਤਾ ਜੀ ਦਾ ਵੀ ਇਹ ਕਹਿਣਾ ਹੈ ਕਿ ਸਾਡਾ ਬੱਚਾ ਤਾਂ ਸ਼ੁਰੂ ਤੋਂ ਨਗਰ ਕੀਰਤਨਾਂ ਦੇ ਵਿੱਚ, ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਜਾਣ ਵਾਲਾ ਸੀ, ਨਸ਼ੇ ਦਾ ਲੇਬਲ ਉਸ ਦੇ ਉੱਪਰ ਨਾ ਲਗਾਇਆ ਜਾਵੇ ਕਿਉਂਕਿ ਉਹਨੇ ਕਦੇ ਵੀ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕੀਤਾ। ਹਾਲਾਂਕਿ ਅਮਰੀਕਾ ਵਰਗੇ ਜਿਹੜੇ ਮੁਲਕ ਨੇ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਖਦਸ਼ਾ ਨਹੀਂ ਪ੍ਰਗਟਾਇਆ ਗਿਆ, ਬਲਕਿ ਉਹਨਾਂ ਨੇ ਕਲੀਅਰ ਕੱਟ ਕਰ ਦਿੱਤਾ ਹੈ। ਆਈਸ ਤੋਂ ਲੈ ਕੇ ਡਾਟ ਤੋਂ ਲੈ ਕੇ ਹੋਰ ਜਿਹੜੀਆਂ ਏਜੰਸੀਜ਼ ਨੇ, ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਇੰਟੌਕਸੀਕੇਟਡ ਯਾਨੀ ਕਿ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਕੇ ਹੀ ਜਸ਼ਨਪ੍ਰੀਤ ਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਲਾਪਰਵਾਹੀ, ਨੈਗਲੀਜੈਂਸ ਦੇ ਜਿਹੜੇ ਇਲਜ਼ਾਮ ਲੱਗੇ ਨੇ, 8 ਗੱਡੀਆਂ ਦੀ ਟੱਕਰ ਹੋਈ ਹੈ। ਡੈਸ਼ ਕੈਮ ਦੀ ਜੋ ਫੁਟੇਜ ਸਾਹਮਣੇ ਆਈ ਹੈ ਉਹ ਵਾਕਈ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਹੈ। ਪਰ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਵੇਗਾ? ਜਸ਼ਨਪ੍ਰੀਤ ਦੀ ਡਿਪੋਰਟ ਹੋਣ ਦੀ ਜਿਹੜੀ ਕਾਰਵਾਈ ਉਹ ਸ਼ੁਰੂ ਹੋਵੇਗੀ ਜਾਂ ਕਿੰਨੇ ਸਾਲਾਂ ਦੀ ਸਜ਼ਾ ਹੋਵੇਗੀ, ਇਹ ਫਿਲਹਾਲ ਦੇਖਣਾ ਹੋਵੇਗਾ।
ਮੈਂ ਜਸ਼ਨ ਦੀ ਵੀ ਪਹਿਲੇ ਗੱਲ ਕਰਾਂਗਾ। ਪਹਿਲੇ ਤੇ ਇਸ ਹਾਦਸੇ ਬਾਰੇ ਤੁਹਾਨੂੰ ਕਦੋਂ ਪਤਾ ਲੱਗਾ ਔਰ ਕੀ ਸੀ ਇਹ, ਕੀ ਜਾਣਕਾਰੀ ਹੁਣ ਤੱਕ ਤੁਹਾਡੇ ਕੋਲ ਇਕੱਤਰ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਇਹ ਜਿਹੜਾ ਹਾਦਸਾ ਬੜੀ ਮੰਦਭਾਗੀ ਘਟਨਾ ਹੋਈ ਹੈ, ਬਹੁਤ ਮਾੜਾ ਹੋਇਆ ਹੈ। ਉੱਥੇ ਐਕਸੀਡੈਂਟ ਜਿਹੜਾ ਇਹਦਾ ਤੇ ਨਾਂ ਹੀ ਮਾੜਾ ਵਾ। ਉੱਥੇ ਮੌਤਾਂ ਵੀ ਹੋਈਆਂ, ਚਲੋ ਉਹਨਾਂ ਨਾਲ ਅਸੀਂ ਖਲੋਤੇ ਆ, ਸਾਨੂੰ ਬੜਾ ਬਹੁਤ ਅਲਫਾਜ਼ ਨਹੀਂ ਹੈ ਵੀ ਅਸੀਂ ਕੋਈ ਗੱਲ ਕਰ ਸਕੀਏ। ਐਕਸੀਡੈਂਟ ਹੋਇਆ, ਕੋਈ ਵੀ ਡਰਾਈਵਰ ਐਕਸੀਡੈਂਟ ਜਾਣ ਕੇ ਨਹੀਂ ਕਰਦਾ, ਕੁਦਰਤੀ ਪਰਮਾਤਮਾ ਅਕਾਲ ਪੁਰਖ ਵੱਲੋਂ ਹੀ ਕੋਈ ਭਾਣਾ ਵਾਪਰ ਜਾਂਦਾ ਵਾ। ਤੇ ਇਹ ਬਹੁਤ ਮਾੜੀ ਗੱਲ ਹੋਈ ਹੈ ਜੀ ਜਿਹੜਾ ਇਹ ਕੰਮ ਹੋਇਆ।
ਜਸ਼ਨ, ਜਿਹੜਾ ਬਿਆਨ ਆਣਾ ਕਿ ਜੇ ਮੈਂ ਤੁਹਾਡੀ ਗੱਲ ਕਰਾਂ, ਇੱਕ ਬਾਣੇ ਚੋਂ ਗੁਰਸਿੱਖ ਹੋ, ਅੰਮ੍ਰਿਤਧਾਰੀ ਹੋ, ਲੇਕਿਨ ਦੂਸਰੇ ਪਾਸੇ ਜਿਹੜੀ ਜਸ਼ਨ ਤੇ ਇੱਕ ਸਵਾਲ ਖੜੇ ਹੋ ਰਹੇ ਨੇ, ਜਿਹੜੇ ਐਲੀਗੇਸ਼ਨ ਲੱਗ ਰਹੇ ਨੇ ਕਿ ਉਹ ਡਰੱਗਸ ਦਾ, ਉਹਨੂੰ ਕਿੱਦਾਂ ਤੁਸੀਂ ਜਸਟੀਫਾਈ ਕਰਦੇ ਹੋ?
ਹੁਣ ਮੀਡੀਆ ਕਹੀ ਜਾਂਦੇ ਆ ਵੀ ਇਹ ਡਰੱਗਸ ਕਰਦਾ, ਉਹ ਤੇ ਡਰੱਗਸ ਕਰਦਾ ਹੀ ਨਹੀਂ, ਉਹ ਤੇ ਅੰਮ੍ਰਿਤਧਾਰੀ ਬੰਦਾ, ਉਹ ਤੇ ਲਾਗੇ ਪਿੰਡਾਂ ਵਾਲੇ ਜਿਹਨੂੰ ਮਰਜ਼ੀ ਪੁੱਛ ਲਓ, ਸਾਰਾ ਪਿੰਡ ਢੁੱਕ ਗਿਆ, ਲਾਗੇ ਲਾਗੇ ਪਿੰਡਾਂ ਵਾਲੇ ਵੀ ਆ ਗਏ ਆ ਵੀ ਇਹ ਬੰਦੇ ਦੇ ਕਾਹਦਾ ਇਲਜ਼ਾਮ ਲਾਤਾ। ਉਹਦੇ ਨਾਲ ਜਿਹੜੇ ਪੜ੍ਹਦੇ ਰਹੇ ਬੱਚੇ, ਉਹਨਾਂ ਦੇ ਵੀ ਥੋੜੇ ਹੋਸ਼ ਹਵਾਸ ਉੱਡੇ ਹੋਏ ਆ ਵੀ ਇਹ ਕਿੱਦਾਂ ਦਾ ਇਲਜ਼ਾਮ ਆ। ਤੇ ਇਹ ਤੇ ਗਲਤ, ਸਰਾਸਰ ਗਲਤ ਗੱਲ ਹੈ। ਉਹਨੇ ਕੋਈ ਡਰੱਗਸ ਨਹੀਂ ਕੀਤੀ, ਕੋਈ ਨਸ਼ਾ ਨਹੀਂ ਕਰਦਾ। ਉਹਦੀ ਮੈਡੀਕਲ ਰਿਪੋਰਟ ਵੀ ਆਉਣ ਵਾਲੀ ਹੈ, ਚਲੋ ਉਹਦੇ ਵਿੱਚ ਪਤਾ ਕਲੀਅਰ ਲੱਗ ਜਾਏਗਾ।
ਕਿਉਂਕਿ ਮੈਨੂੰ ਇਹ ਵੀ ਪਤਾ ਲੱਗਾ ਸੀ ਕਿ ਸ਼ਾਇਦ ਜਸ਼ਨ ਹੀ ਇਹ ਪਰਿਵਾਰ ਦੇ ਵਿੱਚ ਇੱਕ ਐਸਾ ਜੀ ਸੀ ਕਿ ਜਿਹਨੇ ਬਾਕੀ ਪਰਿਵਾਰ ਨੂੰ ਅੰਮ੍ਰਿਤਧਾਰੀ ਹੋਣ ਲਈ ਆਖਿਆ।
ਸਾਨੂੰ ਉਹਨੇ ਪ੍ਰੇਰਨਾ ਕੀਤੀ ਸੀ ਅੰਮ੍ਰਿਤਧਾਰੀ ਦੀ, ਸਾਨੂੰ ਉਹਨੇ ਅੰਮ੍ਰਿਤ ਛਕਾਇਆ।
ਇਹੋ ਜਿਹੇ ਬੰਦੇ ਉੱਥੇ ਕਈ ਗੱਲਾਂ ਕਰਨ ਡਏ ਆ, ਕਹਿੰਦੇ ਵੀ ਜੇ ਜਸ਼ਨਪ੍ਰੀਤ ਸਿੰਘ ਨਾਲ ਐਡਾ ਮਾੜਾ ਕੰਮ ਹੋ ਸਕਦਾ, ਦੋਨੋਂ ਟਾਈਮ ਪਾਠ ਕਰ ਸਕਦਾ ਵਾ, ਤੇ ਅਸੀਂ ਕੀ ਚੀਜ਼ ਆ? ਮੁੰਡੇ ਫੋਨ ਕਰਦੇ ਬਾਹਰੋਂ। ਔਰ ਦੂਜਾ ਨੰਬਰ, ਜਿੱਥੇ ਉਹ ਬੱਚਾ ਰਹਿੰਦਾ ਸੀ ਉੱਥੇ ਜਾ ਕੇ ਪਤਾ ਕੀਤਾ ਜਾਵੇ ਵੀ ਉਹ ਨਸ਼ਾ ਕਰਦਾ ਸੀ ਜਾਂ ਨਹੀਂ ਕਰਦਾ ਸੀ। ਬਿਲਕੁਲ ਨਸ਼ੇ ਨੂੰ ਹੱਥ ਨਹੀਂ ਸੀ ਲਾਉਂਦਾ ਉਹ। ਉੱਥੇ ਜਿਹੜੇ ਜਿੱਥੇ ਰਹਿੰਦਾ ਸੀ ਉੱਥੇ ਜਾ ਕੇ ਪਤਾ ਕੀਤਾ ਜਾਵੇ। ਨਾ ਨਜਾਇਜ਼ ਕਿਸੇ ਨੂੰ ਬਦਨਾਮੀ ਦਿਓ, ਨਾ ਇਹਦੀ ਜਾਨ ਨਾਲ ਖੇਲੋ। ਜਿਹੜੇ ਆ ਪਾਉਣ ਡੇ, ਪੋਸਟਾਂ ਪਾਉਣ ਡੇ ਆ, ਇਹ ਕੋਈ ਹਾਸੇ ਖੇਲ ਵਾਲੀ ਗੱਲ ਨਹੀਂ। ਇਹ ਬੰਦੇ ਦੀ ਜ਼ਿੰਦਗੀ ਦਾ ਸਵਾਲ ਹੈ, ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ। ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ।
ਬੜੀ ਛੋਟੀ ਉਮਰ ਆ, ਬੜੀ ਛੋਟੀ ਉਮਰ ਆ ਜਸ਼ਨ ਦੀ।
ਤੁਹਾਡੇ ਵੀ ਘਰਾਂ 'ਚ ਬੱਚੇ ਆ, ਛੋਟੀ ਉਮਰ, ਛੋਟੀ ਉਮਰ ਹੈ। ਇਹ ਬੱਚੇ ਨਾਲ ਨਾ ਖੇਲੋ, ਇਹ ਚੀਜ਼ਾਂ ਨਹੀਂ ਖੇਲਣ ਵਾਲੀਆਂ। ਕੁਝ ਬੰਦੇ ਆਪਣੇ ਸਿਸਟਮ ਨੂੰ ਪੈ ਜਾਂਦੇ ਆ।
ਚਲੋ, ਇਹ ਮੈਂ ਥੋੜਾ ਜਿਹਾ ਹੋਰ ਜਸ਼ਨ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗਾ। ਇੱਕ ਫੋਟੋ ਮੈਂ ਦੇਖੀ ਜਸ਼ਨ ਦੀ ਪੂਰਾ ਬਾਣੇ ਦੇ ਵਿੱਚ, ਉਹ ਫੋਟੋ ਤੇ ਮੇਰੇ ਖਿਆਲ ਨਾਲ ਕੋਈ ਗੁਰਪੁਰਬ ਦੀ ਲੱਗਦੀ ਪਈ ਜਿਵੇਂ ਨਗਰ ਕੀਰਤਨ।
ਹਾਂਜੀ, ਉਹ ਹਰ ਗੁਰਪੁਰਬ ਦੇ ਵਿੱਚ ਜੀ ਉਹ ਪੰਜਾਂ ਪਿਆਰਿਆਂ ਦੇ ਵਿੱਚ ਬਣਦਾ ਸੀਗਾ, ਸ਼ਾਮਲ ਹੁੰਦਾ ਸੀਗਾ, ਲਾਗੇ ਲਾਗੇ ਪਿੰਡਾਂ 'ਚ ਵੀ ਜਾਂਦਾ ਸੀਗਾ। ਉਹਦੀ ਛੋਟੇ ਹੁੰਦਿਆਂ ਤੋਂ ਰੀਝ ਹੀ, ਸਾਡੇ ਟੱਬਰ 'ਚੋਂ ਇੱਕ ਪਹਿਲਾ ਬੱਚਾ ਜਿਹਨੇ ਸਾਨੂੰ ਵੀ ਉਹਨਾਂ ਅੰਮ੍ਰਿਤ ਛਕਾਇਆ ਔਰ ਸਾਨੂੰ ਵੀ ਰੱਬ ਦੇ ਲੜ ਲਾਇਆ। ਮੈਂ ਤੇ ਆਪਣੇ ਪਿਓ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ, ਮਾਂ ਸਾਹਿਬ ਕੌਰ ਅੱਗੇ ਇਹੋ ਅਰਦਾਸ ਕਰਾਂਗਾ, ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ ਬਾਬਾ ਨਾਨਕ ਬੀਬੀ ਸੁੰਦਰੀ ਕਿਰਪਾ ਕਰੇ, ਜਸ਼ਨਪ੍ਰੀਤ ਸਿੰਘ ਮੇਰਾ ਠੀਕ ਠਾਕ ਰਵੇ, ਠੀਕ ਠਾਕ। ਮੈਂ ਉੱਧਰ ਦੀ ਉਹਨਾਂ ਦੀ ਅਪੀਲ ਵੀ ਕਰਦਾ, ਟਰੰਪ ਸਰਕਾਰ ਅੱਗੇ ਵੀ ਅਪੀਲ ਕਰਦਾ ਵਾਂ ਕਿ ਜੋ ਹੋਇਆ ਸਭ ਮਾੜਾ ਹੋਇਆ ਵਾ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਬੱਚਾ ਮੇਰਾ ਨਹੀਂ, ਬੱਚਾ ਤੁਹਾਡਾ ਵਾ, ਤੁਸੀਂ ਨਾਲ ਹੋ ਕੇ ਖੜੋ ਇਹਦੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਅੱਗੇ ਵੀ, ਤੇ ਜਿਹੜੀ ਕੈਲੀਫੋਰਨੀਆ ਦੀ ਸਰਕਾਰ ਹੈ ਮੈਂ ਉਹਦੇ ਅੱਗੇ ਵੀ ਹੱਥ ਜੋੜਦਾ ਵਾਂ, ਜਿਨ੍ਹਾਂ ਕੋ ਅੱਜ ਰਿਆਸਤ 'ਚ ਹੈ, ਮੈਂ ਉਹਨਾਂ ਅੱਗੇ ਵੀ ਹੱਥ ਜੋੜਦਾ ਵਾਂ। ਉਹਨਾਂ ਦੇ ਮਤਲਬ ਵੀ ਬਹੁਤ ਜ਼ਿਆਦਾ ਹੱਥ ਜੋੜ ਕੇ ਬੇਨਤੀ ਹੈ ਮੇਰੀ, ਮੇਰਾ ਬੱਚਾ ਨਹੀਂ ਤੁਹਾਡਾ ਹੀ ਬੱਚਾ ਵਾ, ਉਹਦਾ ਖਿਆਲ ਰੱਖਿਓ।
ਗੁਰਿੰਦਰ ਸਿੰਘ ਜੀ, ਜੇ ਮੈਂ ਜਸ਼ਨਪ੍ਰੀਤ ਦੀ ਗੱਲ ਕਰਾਂ ਤੇ ਮੈਂ ਪਰਿਵਾਰ ਜਦੋਂ ਮੈਂ ਘਰ ਪਹੁੰਚਿਆ ਇੱਥੇ ਤੇ ਮੈਂ ਦੇਖਦਾ ਪਿਆ ਸੀ ਤੁਹਾਡਾ ਘਰ ਜਾਂ ਤੁਹਾਨੂੰ ਮਿਲਿਆ, ਇੱਕ ਸਧਾਰਨ ਜਿਹਾ ਹੀ ਪਰਿਵਾਰ, ਮਤਲਬ ਆਪਾਂ ਸਾਰੇ ਸਧਾਰਨ ਪਰਿਵਾਰ ਹੀ ਆ ਨਾ, ਚਾਹੇ ਤੁਸੀਂ ਹੋ ਚਾਹੇ ਮੈਂ ਵਾਂ।
ਬਿਲਕੁਲ।
ਜਦੋਂ ਵਿਦੇਸ਼ ਬੱਚੇ ਨੂੰ ਭੇਜਣਾ ਤੇ ਸ਼ਾਇਦ ਇਹ ਵੀ ਇੱਕ ਬੜਾ ਔਖਾ ਹੋਊਗਾ ਨਾ, ਕਿਉਂਕਿ ਵਿਦੇਸ਼ ਭੇਜਣਾ, ਪੈਸੇ ਲੱਗਣੇ ਆ।
ਪੈਸੇ ਦੇਖੋ ਜੀ, ਪੈਸੇ ਵੀ ਲੱਗਦੇ ਆ, ਬੱਚੇ ਨੂੰ ਭਵਿੱਖ ਬਣਾਉਣ ਵਾਸਤੇ ਭੇਜਦਾ ਬੰਦਾ ਕਿ ਚਲੋ ਬੱਚੇ ਦੀ ਜ਼ਿੰਦਗੀ ਬਣੇ, ਵਧੀਆ ਤਰੀਕੇ ਨਾਲ ਜ਼ਿੰਦਗੀ ਕੱਢੇ।
ਔਖਾ ਹੋਊਗਾ ਉਸ ਵੇਲੇ ਵੀ, ਕਿੱਦਾਂ ਦੇ ਵੇਲੇ ਚੋਂ ਲੰਘੇ ਹੋ, ਪੈਸਾ ਵੀ ਲੱਗਾ।
ਔਰ ਵੇਲਾ ਤੇ ਬੱਚੇ ਆ ਇੱਕ ਚੀਜ਼ ਹੈ, ਇਹ ਜਿਹੜੇ ਪ੍ਰਦੇਸ਼ 'ਚ ਬੱਚੇ ਆਪਣੇ ਰਹਿੰਦੇ ਆ, ਇਹ ਹਰ ਪ੍ਰਦੇਸ਼ ਬੱਚਾ ਘਰੋਂ ਗਿਆ ਵਾ, ਉਹਨੂੰ ਪਤਾ ਕਿੱਦਾਂ ਘਰ ਛੱਡਿਆ, ਕਿੱਦਾਂ ਗਏ, ਬੜੇ ਔਖੇ ਹੋ ਕੇ ਗਏ ਆ। ਤੇ ਮੇਰੀ ਅਪੀਲ ਹੈ ਵੀ ਬੱਚੇ ਦੀ ਮਦਦ ਕਰਿਓ।
ਬਿਲਕੁਲ।
ਮੈਂ ਹਮੇਸ਼ਾ ਹੀ ਆਪਣੀ ਸਿੱਖ ਜਥੇਬੰਦੀ ਨਾਲ ਖਲੋਤਾ ਰਿਹਾ ਹਰ ਟਾਈਮ, ਔਰ ਅੱਜ ਮੈਨੂੰ ਲੋੜ ਆ ਸਿੱਖ ਜਥੇਬੰਦੀਆਂ ਦੀ ਮੇਰੇ ਨਾਲ ਖੜਨ, ਜਿਹੜੇ ਬਾਹਰ ਦੀਆਂ ਜਥੇਬੰਦੀਆਂ, ਜਿਹੜੇ ਵਿਦੇਸ਼, ਹਾਂਜੀ
ਜਿਹੜੇ ਵਿਦੇਸ਼ 'ਚ ਬੈਠੇ ਆ, ਜਿਹੜੇ NRIs ਬੈਠੇ ਆ, ਕਈ ਐਸੇ ਬਿਜ਼ਨਸਮੈਨ ਬੈਠੇ ਆ, ਸ਼ਾਇਦ ਪਿਛਲੀ ਵਾਰ ਜਦੋਂ ਜੇ ਇੱਕ ਪਹਿਲਾ ਹਾਦਸਾ ਹੋਇਆ ਸੀ, ਕੁਝ ਮਹੀਨਿਆਂ ਪਹਿਲੇ ਦੀ ਗੱਲ ਕਰੀਏ, ਤਾਂ ਸ਼ਾਇਦ ਉਹ ਪਰ ਉਸ ਨੌਜਵਾਨ ਦੇ ਨਾਲ ਸਾਰਾ US, Canada ਜਾਂ ਹੋਰ ਦੇਸ਼ 'ਚ ਬੈਠੇ, ਹੋਰਾਂ ਦੇਸ਼ਾਂ 'ਚ ਬੈਠੇ ਪੰਜਾਬੀ ਇਕੱਠੇ ਹੋ ਗਏ ਸੀ।
ਹਾਂਜੀ ਹਾਂਜੀ ਹਾਂਜੀ
ਤੁਸੀਂ ਵੀ ਕੋਈ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਮੈਨੂੰ ਲੱਗਦਾ ਸ਼ਾਇਦ ਉਹ ਅੱਜ ਹਜੇ ਤੱਕ ਉਹਨਾਂ ਤੱਕ ਸੁਨੇਹਾ ਨਹੀਂ ਪਹੁੰਚ ਰਿਹਾ।
ਮੇਰੀ ਅਪੀਲ ਇਹੀ ਹੈ ਹੱਥ ਜੋੜ ਕੇ, ਜਿੰਨੀਆਂ ਉੱਥੇ ਦੀਆਂ ਜਥੇਬੰਦੀਆਂ, ਜਿੰਨੇ ਉੱਥੇ ਦੇ ਲੋਕ ਆ, ਸਾਰੇ ਬੱਚੇ ਨਾਲ ਖੜੇ ਹੋਣ, ਇਨਸਾਫ ਦਿਵਾਓ। ਹੱਥ ਜੋੜ ਕੇ ਬੇਨਤੀ ਹੈ। ਹੁਣ ਆਸ ਤੁਹਾਡੇ ਤੇ ਵੀ ਆ, ਉਧਰ ਦੀ ਸਰਕਾਰ ਤੇ ਵੀ ਆ, ਸਾਰੇ ਜਾਣੇ ਇਨਸਾਫ। ਮੈਂ ਤੇ ਅਮਰੀਕਾ ਸਰਕਾਰ ਅੱਗੇ, ਉਧਰ ਦੇ ਲੋਕਾਂ ਅੱਗੇ ਵੀ ਬੇਨਤੀ ਹੱਥ ਜੋੜ ਕੇ ਕਰਾਂਗਾ ਵੀ ਉਹ ਵੀ ਖੜਨ ਮੇਰੇ ਬੱਚੇ ਨਾਲ।
ਰਵਿੰਦਰ ਸਿੰਘ ਜੀ, ਵੈਸੇ ਮੈਨੂੰ ਪੁੱਛਣਾ ਠੀਕ ਨਹੀਂ ਲੱਗਦਾ, ਲੇਕਿਨ ਤੁਸੀਂ ਆਪ ਕੰਮ ਕੀ ਕਰਦੇ ਹੋ? ਘਰ ਪਰਿਵਾਰ ਕਿੱਦਾਂ ਚੱਲਦਾ?
ਮੈਂ ਸਕੂਲ ਬੱਸ ਚਲਾਉਣਾ ਜੀ, ਸਕੂਲ ਬੱਸ ਚਲਾਉਣਾ ਵਾ।
ਕਰਜ਼ਾ ਚੁੱਕ ਕੇ ਪੁੱਤ ਭੇਜਿਆ ਸੀ ਫਿਰ? ਅੱਜ ਕਰਜ਼ਾ ਲੱਥ ਗਿਆ ਉਹ?
ਅਜੇ ਕਿੱਥੇ ਲੱਥਾ, ਅਜੇ ਨਹੀਂ ਲੱਥਾ।
ਪੁੱਤ ਵੀ ਮਿਹਨਤ ਉੱਥੇ ਕਹਿੰਦੇ ਕਰਦਾ, ਇਹੀ ਪਿੱਛੇ ਕਰਜ਼ਾ ਲਾਹ ਦਈਏ।
ਮੇਰਾ ਪੁੱਤ ਠੀਕ ਹੋ ਜੇ, ਭਾਵੇਂ ਵਾਪਸ ਆ ਜੇ, ਮੈਨੂੰ ਕੋਈ ਚੱਕਰ ਨਹੀਂ। ਉਹਨੂੰ ਨਾ ਕੁਝ ਵੀ ਹੋਵੇ, ਕਰਜ਼ਾ ਲਾਹ ਲਾਂਗੇ ਹੌਲੀ ਹੌਲੀ ਆਪੇ। ਬਸ ਇਹੋ ਬੇਨਤੀ ਹੈ ਸਾਰੀ ਅਮਰੀਕਾ ਸਰਕਾਰ ਅੱਗੇ, ਜਥੇਬੰਦੀਆਂ ਅੱਗੇ, ਉੱਥੇ ਦੇ ਲੋਕਾਂ ਅੱਗੇ ਵੀ, ਜਿਹੜੀ ਉਧਰ ਦੀ ਪਬਲਿਕ ਹੈ, ਅੰਗਰੇਜ਼ ਹੈ। ਅਸੀਂ ਸਾਡੇ ਬਜ਼ੁਰਗਾਂ ਨੇ ਵਰਲਡ ਵਾਰ ਦੇ ਵਿੱਚ ਸਾਰਿਆਂ ਦਾ ਸਾਥ ਦਿੱਤਾ ਵਾ। ਸਾਡੇ ਵੱਡੇ ਬਜ਼ੁਰਗਾਂ ਨੇ ਵਰਲਡ ਵਾਰ ਲੜੀ ਆ, ਖਾਲਸਿਆਂ ਨਾਲ, ਸਿੱਖਾਂ ਨਾਲ, ਉਹਨਾਂ ਵਿੱਚੋਂ ਹੀ ਅਸੀਂ ਆ ਜੀ। ਬਸ ਉਹਨਾਂ ਦੇ ਬੱਚੇ ਆ, ਉਹ ਸਾਡੇ ਵੱਡੇ, ਅਸੀਂ ਉਹਨਾਂ ਤੋਂ ਛੋਟੇ। ਖਿਆਲ ਜ਼ਰੂਰ ਰੱਖਿਓ, ਨਾਲ ਚੱਲਿਓ ਉਹਨਾਂ ਦੇ ਸਾਰੇ।
ਬਿਲਕੁਲ, ਪਰਿਵਾਰ ਦੇ ਜੇ ਗੱਲ ਕਰੀਏ ਤੇ ਪਰਿਵਾਰ ਦੇ ਇੱਥੇ ਮੇਰੇ ਨਾਲ ਰਵਿੰਦਰ ਸਿੰਘ ਪਿਤਾ ਨੇ, ਉੱਥੇ ਹੀ ਪਰਿਵਾਰ ਦੇ ਸਾਰੇ ਜੀ ਨੇ, ਕਿਉਂਕਿ ਇਹ ਚਿੰਤਾ ਹੀ ਇੱਕ ਐਸੀ ਚਿੰਤਾ, ਮਤਲਬ ਇਸ ਵੇਲੇ ਪੂਰਾ ਪਰਿਵਾਰ ਇਕੱਠਾ ਹੈ ਔਰ ਚਾਹੇ ਇੱਥੇ ਬੈਠੇ ਨੇ, Punjab 'ਚ ਬੈਠੇ ਨੇ, Punjab 'ਚ ਬਹਿ ਕੇ ਵੀ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਪਏ ਨੇ। ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸਰਬਜੀਤ ਸਿੰਘ ਲਾਲੀਆ ਹੈ ਜੀ। ਮੈਂ ਇਸੇ ਨਗਰ ਪੁਰਾਣਾ ਸ਼ਾਲਾ ਦਾ ਰਹਿਣ ਵਾਲਾ। ਮੈਂ ਜਸ਼ਨਪ੍ਰੀਤ ਨੂੰ ਛੋਟੇ ਹੁੰਦੇ ਤੋਂ ਜਾਣਦਾ। ਇਹੋ ਜਿਹਾ ਪਰਿਵਾਰ ਹੈ ਕਿ ਇਲਾਕੇ 'ਚ ਲੋਕ ਇਹਨਾਂ ਨੂੰ ਜਾਣਦੇ ਆ ਕਿ ਉਹ ਛੋਟਾ ਬੱਚਾ ਆਪਣਾ ਨਾਂ ਕਮਾ ਕੇ ਗਿਆ ਵਾ, ਸਿੱਖੀ ਸਰੂਪ 'ਚ ਉਹ ਰਹਿ ਕੇ। ਕਿਸੇ ਵੀ ਪਿੰਡ 'ਚ ਨਗਰ ਕੀਰਤਨ ਹੋਣਾ ਤੇ ਪੰਜ ਪਿਆਰਿਆਂ 'ਚ ਸ਼ਾਮਲ ਹੁੰਦਾ ਸੀ ਉਹ। ਪਰ ਅੱਜ ਬਹੁਤ ਸੰਕਟ ਹੈ ਪਰਿਵਾਰ ਤੇ। ਸਾਨੂੰ ਬੜਾ ਦੁੱਖ ਹੈ ਇਸ ਚੀਜ਼ ਦਾ, ਕਿਉਂਕਿ ਸਟਾਰਟਿੰਗ ਉਹਨਾਂ ਤੇ ਜਿਹੜਾ ਇਲਜ਼ਾਮ ਲਾਇਆ ਗਿਆ ਨਾ ਡਰੱਗਸ ਦਾ, ਨਸ਼ੇ ਦਾ, ਬਹੁਤ ਦਿਲ ਬਰੁੰਦਲੇ ਸਾਡੇ, ਸਾਰਾ ਨਗਰ ਕੀ ਇਲਾਕਾ ਹੀ, ਕਿ ਉਹ ਬੱਚਾ ਇਹੋ ਜਿਹਾ ਨਹੀਂ ਹੈ। ਦੂਸਰਾ, ਜਿਹੜਾ ਐਕਸੀਡੈਂਟ ਹੋਇਆ, ਅਸੀਂ ਉਸ ਚੀਜ਼ ਨੂੰ ਮੰਨਦੇ ਕਿ ਐਕਸੀਡੈਂਟ ਹੋਇਆ ਵਾ, ਪਰ ਕੋਈ ਡਰਾਈਵਰ ਸੜਕ ਤੇ ਚੱਲਦਾ ਜੇ ਕੀੜੀ ਵੀ ਨਹੀਂ ਮਾਰਨੀ ਚਾਹੁੰਦਾ, ਕੋਈ ਜਾਨਵਰ ਆ ਜੇ ਤੇ ਬ੍ਰੇਕ ਮਾਰ ਲਈਦੀ ਹੈ ਵੀ ਕਿਤੇ ਨੁਕਸਾਨ ਨਾ ਹੋ ਜੇ। ਪਰ ਜਦੋਂ ਐਕਸੀਡੈਂਟ ਹੋ ਜਾਂਦਾ ਨਾ, ਇਹ ਅਚਾਨਕ ਹੁੰਦਾ ਵਾ, ਕੁਦਰਤ ਵੱਲੋਂ ਭਾਣੇ ਦੇ ਵਿੱਚ ਹੁੰਦਾ ਵਾ ਕਿ ਇਹ ਨੁਕਸਾਨ ਕਿਸੇ ਦਾ ਹੋਣਾ। ਪਰ ਜੇ ਪਰਿਵਾਰ ਦੀ ਗੱਲ ਕਰੀਏ ਤੇ ਇਹ ਗੁਰਸਿੱਖ ਪਰਿਵਾਰ ਹੈ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸਾਰੀ ਸਿੱਖ ਕੌਮ ਨੂੰ ਜਿੱਥੇ ਜਿੱਥੇ ਵੀ ਰਹਿੰਦੇ ਆ ਦੇਸਾਂ ਵਿਦੇਸਾਂ ਵਿੱਚ, ਕਿਉਂਕਿ ਪਰਿਵਾਰ ਪੰਥਕ ਹੈ, ਪਰਿਵਾਰ ਜੁੜਿਆ ਵਾ, ਤੇ ਅੱਜ ਇਹਨਾਂ ਨੂੰ ਲੋੜ ਹੈ ਪੰਥ ਦੀ, ਤੇ ਲੋਕ ਪੰਥ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਦੇ ਨਾਲ ਖਲੋਣ, ਕਿਉਂਕਿ ਜਿਹੜੀਆਂ ਅਮਰੀਕਾ 'ਚ ਰਹਿ ਕੇ ਜਾਂ ਉੱਥੇ ਸਾਡੀਆਂ ਜਥੇਬੰਦੀਆਂ ਜਾਂ ਮਦਦ ਕਰ ਸਕਦੀਆਂ, ਉਹ ਅਸੀਂ ਨਹੀਂ ਇੱਥੋਂ ਕਰ ਸਕਦੇ।
ਬਿਲਕੁਲ।
ਤੇ ਉਹਨਾਂ ਨਾਲ ਮੇਰੀ ਬੇਨਤੀ ਕਿ
ਜਦੋਂ ਮੀਡੀਆ ਦੇ ਵਿੱਚ ਇਹ ਤੁਸੀਂ ਸੁਣਿਆ, ਜਦੋਂ ਇਹ ਸੁਰਖੀਆਂ ਦੇ ਵਿੱਚ ਇਹ ਮਾਮਲਾ ਆਂਦਾ, ਤਾਂ ਕੀ ਇੱਕ ਚਿੰਤਾ ਕਿਵੇਂ ਦੀ ਸੀ? ਕਿਉਂਕਿ ਉਸ ਵੇਲੇ ਇੱਕ ਸ਼ੌਕ ਸੀ, ਕੀ ਸੀ ਰਿਐਕਸ਼ਨ ਤੁਹਾਡਾ?
ਯਕਦਮ ਜਦੋਂ ਇਹ ਗੱਲ ਸੁਣੀ ਹੈ ਤੇ ਸਾਡੇ ਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਐਕਸੀਡੈਂਟ ਨਾ ਹੀ ਇੰਨਾ ਮਾੜਾ ਕਿ ਬੰਦਾ ਹਿੱਲ ਜਾਂਦਾ ਵਾ, ਪਰ ਜਦੋਂ ਉੱਤੇ ਡਰੱਗਸ ਦਾ ਅਸੀਂ ਸੁਣਿਆ ਵੀ ਆਹ ਲੱਗ ਰਿਹਾ ਇਲਜ਼ਾਮ, ਫਿਰ ਜ਼ਿਆਦਾ ਹੀ ਸਾਡੇ ਮਨਾਂ ਨੂੰ ਠੇਸ ਪਹੁੰਚੀ ਹੈ ਕਿ ਇਹ ਬੱਚੇ ਤੇ ਗਲਤ ਇਲਜ਼ਾਮ ਲੱਗ ਰਿਹਾ। ਬਾਣੇ ਦਾ ਪੱਕਾ ਅੰਮ੍ਰਿਤਧਾਰੀ, ਉੱਥੇ ਅਮਰੀਕਾ 'ਚ ਵੀ ਉਹਦੇ ਕਕਾਰ ਚੈੱਕ ਕਰ ਲੈਣ ਕੋਈ ਵੀ, ਉਹਨੇ ਕਕਾਰਾਂ 'ਚ ਪੱਕਾ ਰਿਹਾ ਵਾ ਔਰ ਨਿਤਨੇਮ ਪੱਕਾ।
ਉੱਥੇ
ਜਿਹੜਾ ਬੰਦਾ ਸ਼ਾਮਾਂ ਨੂੰ ਰਹਿਰਾਸ ਕਰੂ, ਉਹ ਦਿਨੇ ਨਸ਼ਾ ਕਰੂ?
ਉੱਥੇ ਪਰਿਵਾਰ ਦੀ, ਉੱਥੇ ਜਿਹੜੇ ਨਾਲ ਸਾਥੀ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਹੁੰਦੀ ਹੋਏਗੀ।
ਸਾਰੇ ਉਹ ਇਹ ਗੱਲ ਦੱਸਦੇ ਆ ਕਿ ਕਿਤੇ ਸਾਡੇ ਕੋਲ ਜਸ਼ਨ ਆਉਂਦਾ ਸੀ ਤੇ ਅਸੀਂ ਘਰੇ ਦੂਸਰਾ ਨਾਨ ਵੈਜ ਬਣਾਉਂਦੇ ਸੀ ਨਾ, ਚਿਕਨ ਵਗੈਰਾ, ਤੇ ਉਹ ਸਾਡੇ ਕੋਲ ਰੋਟੀ ਨਹੀਂ ਖਾਂਦਾ, ਨਮਕ ਲੈ ਲੈਣਾ, ਫਰੂਟ ਖਾ ਲੈਣਾ ਸਾਈਡ ਤੇ ਹੋ ਕੇ। ਉਹ ਮਤਲਬ ਇੰਨਾ ਮਤਲਬ ਕੱਟੜ ਸੀ ਉਹ।
ਮਤਲਬ ਆਪਣੇ ਉਹ ਮਰਿਆਦਾ, ਪੂਰੀ ਗੁਰਮਰਿਆਦਾ ਦੇ ਵਿੱਚ ਸੀ।
ਮੈਂ ਕਹਿ ਰਿਹਾ ਕਿ ਜਿਹੜਾ ਸਵੇਰੇ ਨੂੰ ਨਿਤਨੇਮ ਕਰਕੇ ਸ਼ਾਮਾਂ ਨੂੰ ਜਿਹਨੇ ਰਹਿਰਾਸ ਵੀ ਕਰਨੀ ਹੈ, ਉਹ ਦੁਪਹਿਰੇ ਜਾਂ ਦਿਨੇ ਨਸ਼ਾ ਕਿੱਦਾਂ ਕਰੇਗਾ? ਨਸ਼ਾ ਕਰਕੇ ਅਸੀਂ ਰੱਬ ਦੇ ਕੋਲ ਹੀ ਨਹੀਂ ਜਾਂਦੇ, ਗੁਰੂ ਗ੍ਰੰਥ ਸਾਹਿਬ ਦੇ। ਉਹ ਬਿਲਕੁਲ ਗਲਤ ਹੈ ਨਸ਼ੇ ਵਾਲਾ ਜਿਹੜਾ। ਹਾਂ, ਕੋਈ ਬੰਦਾ ਪੇਨ ਕਿਲਰ, ਸਿਰ ਦਰਦ ਦੀ ਗੋਲੀ, ਕੋਈ ਕੌਫੀ ਪੀ ਲੇ, ਤੇ ਉਹਦੇ ਵਿੱਚ ਵੀ ਕਹਿੰਦੇ ਡਰੱਗਸ ਆ ਜਾਂਦੀ, ਜਿਹੜੀ ਗੱਲ ਅਸੀਂ ਸੁਣੀ ਹੈ। ਤੇ ਜੇ ਬੰਦਾ ਇੱਕ ਕੌਫੀ ਪੀ ਲੇ ਜਾਂ ਮੰਨ ਲਾ ਕਿਸੇ ਨੇ ਸਿਰ ਦਰਦ ਦੀ ਗੋਲੀ ਖਾ ਲਈ, ਉਹਨੂੰ ਕਿੱਦਾਂ ਜਾਂਚ ਸਹੀ ਹੋਣੀ ਚਾਹੀਦੀ ਹੈ ਵੀ ਉਹ ਬਿਲਕੁਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਮਤਲਬ ਇਹਦੀ ਜਾਂਚ ਹੋਣੀ ਚਾਹੀਦੀ, ਕਹਿੰਦੇ ਕਿ ਜਾਂਚ ਸਹੀ ਹੋਣੀ ਚਾਹੀਦੀ। ਸ਼ਾਇਦ ਤੁਸੀਂ ਮੇਰੇ ਖਿਆਲ ਨਾਲ ਸ਼ਾਇਦ ਜਿਹੜੀ ਚੀਜ਼ ਦੀ ਮੰਗ ਤੁਸੀਂ ਕਰਦੇ ਪਏ ਹੋ ਕਿ ਜਾਂਚ ਹੋਣੀ ਚਾਹੀਦੀ, ਸ਼ਾਇਦ Punjab 'ਚ ਰਹਿ ਕੇ ਮੇਰੇ ਖਿਆਲ ਨਾਲ ਤੁਸੀਂ ਉਸ ਤਰੀਕੇ ਨਾਲ ਕੇਸ ਦੀ ਪੈਰਵਾਈ ਨਹੀਂ ਕਰ ਸਕਦੇ।
ਸਿੱਧਾ ਇਲਜ਼ਾਮ ਨਾ ਲਾਈ ਜਾਣ ਸੋਸ਼ਲ ਮੀਡੀਆ। ਜਾਂਚ ਸਹੀ ਹੋਣੀ ਚਾਹੀਦੀ।
ਇਹਦੇ ਲਈ ਅਪੀਲ ਵੀ ਕਰਨਾ ਚਾਹੋਗੇ ਐਨਆਰਆਈਆਂ ਨੂੰ ਜਿਹੜੇ ਉੱਥੇ ਵਿਦੇਸ਼ 'ਚ
ਮੈਂ ਉਹੀ ਹੱਥ ਜੋੜ ਕੇ ਬੇਨਤੀ ਕਿ ਉਹ ਲੋਕ, ਇੱਕ ਤੇ ਮਤਲਬ ਅੰਮ੍ਰਿਤਧਾਰੀ ਸਿੰਘ ਦਾ ਕਿ ਕੌਮ ਦਾ ਨਾਮ ਬਦਨਾਮ ਹੁੰਦਾ ਕਿ ਸਿੱਖ ਤੇ ਨਸ਼ਾ ਇਹ ਕਦੀ ਜੁੜਦਾ ਨਹੀਂ, ਸਿੱਖ ਕਦੀ ਨਸ਼ਾ ਨਹੀਂ ਕਰਦਾ। ਤੇ ਜਿਹੜਾ ਉਹ ਅੰਮ੍ਰਿਤਧਾਰੀ ਸਿੱਖ ਹੈ, ਉਹਦੇ ਨਾਲ ਲੋਕ ਖਲੋਣ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ ਕਿ ਆਹ ਵੇਖ ਲਓ ਜੀ, ਇਹ ਤੇ ਇਲਜ਼ਾਮ ਗਲਤ ਸੀ, ਉਹ ਹੈ ਵੀ ਗਲਤ ਆ, ਅਸੀਂ ਗਰੰਟੀ ਦਿੰਦੇ ਸੀ, ਗੁਰਦੁਆਰੇ 'ਚ ਜਾ ਕੇ ਇਹ ਗੱਲ ਕਹੀ ਹੈ ਸਾਰੇ ਇਲਾਕੇ ਨੇ।
ਬਿਲਕੁਲ। ਜਦੋਂ ਬਾਣੇ ਦੀ ਗੱਲ ਕਰ, ਜਦੋਂ ਗੱਲ ਕਰਦੇ ਪਏ ਆ ਪਰਿਵਾਰ ਦੇ ਨਾਲ ਤੇ ਭਾਜੀ ਆਪਣਾ ਨਾਮ ਦੱਸ ਦਿਓ।
ਗੁਰਬਖਸ਼।
ਅੱਛਾ, ਗੁਰਬਖਸ਼ ਸਿੰਘ ਜੀ, ਤੁਸੀਂ ਤੁਹਾਡਾ ਕੀ ਲੱਗਦਾ ਜਸ਼ਨ?
ਮੇਰਾ ਆਪਣੀ ਮੈਂ ਹਾਂਜੀ।
ਆਪਣੇ ਤੁਹਾਨੂੰ ਕਦੋਂ ਪਤਾ ਲੱਗਾ ਇਹ ਹਾਦਸੇ ਬਾਰੇ?
ਇਹ ਜੀ ਦੀਵਾਲੀ ਵਾਲੇ ਦਿਨ ਰਾਤ ਨੂੰ ਪਤਾ ਲੱਗਾ ਕਿ ਇਹ ਕੰਮ ਹੋ ਗਿਆ। ਮਤਲਬ ਜਦੋਂ ਇਹਨਾਂ ਨੂੰ ਪਤਾ ਲੱਗਾ ਸੀ ਤੇ ਬੜਾ ਮਤਲਬ ਰਾਤ ਬੜੀ ਔਖੀ ਕੱਢੀ, ਕਿਉਂਕਿ ਬੱਚੇ ਸਵੇਰੇ ਫਿਰ ਜਦੋਂ ਫੋਨ ਕੀਤਾ, ਬੱਚਿਆਂ ਨੂੰ ਦੱਸਿਆ ਤੇ ਬੱਚੇ ਨਾਲ ਤੇ ਉਦੋਂ ਦੀ ਗੱਲ ਕੋਈ ਹੋਈ ਨਹੀਂ ਹੈ। ਉਹਦਾ ਆਂਢ ਗੁਆਂਢ ਜਿਹੜੇ ਬੱਚੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਕਿ ਇਹ ਕੰਮ ਹੋ ਗਿਆ, ਦੋਸਤ ਵਗੈਰਾ ਨੇ ਦੱਸੀ, ਹਾਂਜੀ ਦੱਸਿਆ, ਇਹ ਚੀਜ਼ ਦੱਸੀ ਆ।
ਜਿਹੜੇ ਦੋਸਤ ਹੋਣਗੇ ਉਹਦੇ ਨਾਲ।
ਬਾਕੀ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਨਜਾਇਜ਼ ਦੋਸ਼ ਲੱਗਣ ਦੇ ਆ ਨਾ ਕਿ ਉਹਨੇ ਨਸ਼ਾ ਕੀਤਾ, ਬਿਲਕੁਲ ਇਹ ਬਹੁਤ ਗਲਤ, ਇਹ ਜ਼ਿਆਦਾ ਠੇਸ ਪਹੁੰਚੀ ਆ। ਬਾਕੀ ਜਿਹੜਾ ਐਕਸੀਡੈਂਟ ਆ ਨਾ, ਜਦੋਂ ਅਸੀਂ ਐਕਸੀਡੈਂਟ ਦਾ ਸੁਣਦੇ ਆ, ਦੇਖੋ ਐਕਸੀਡੈਂਟ ਕਿਤੇ ਵੀ ਹੈ ਨਾ ਭਾਜੀ ਕੋਈ ਜਾਣ ਕੇ ਨਹੀਂ ਕਰਦਾ, ਇਹ ਤੇ ਅਚਾਨਕ ਹੈ ਨਾ ਹੋ ਗਿਆ ਕੁਦਰਤੀ। ਬਾਕੀ ਜਦੋਂ ਮਾਰੀ ਘੜੀ ਆ ਗਈ, ਬੱਚੇ ਤੇ ਵੀ ਆ ਗਈ ਕੋਈ ਅੱਗੇ ਹੈ ਨਾ, ਉਹਨਾਂ ਵਾਸਤੇ ਹੀ ਇਹ ਚੀਜ਼ ਚਾਹੁੰਦੇ ਆ ਕਿ ਬੱਚੇ ਸਾਡੇ ਤੇ ਜਿਹੜੇ ਆ ਲੱਗਣ ਦੇ ਨੇ ਦੋਸ਼ ਲੱਗੇ ਨੇ, ਬਿਲਕੁਲ ਗਲਤ ਨੇ, ਉਹਦੀ ਜਾਂਚ ਕੀਤੀ ਜਾਵੇ।
ਡਰੱਗਸ ਦੀ ਗੱਲ ਦੋਸਤ।
ਹਾਂਜੀ, ਗੁਰਸਿੱਖ ਪਰਿਵਾਰ ਆ, ਅੰਮ੍ਰਿਤਧਾਰੀ ਪਰਿਵਾਰ ਆ, ਅਸੀਂ ਵੀ ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਿਆ ਹੋਵੇ, ਸਾਰਾ ਪਰਿਵਾਰ ਹੀ ਸਾਡਾ ਅੰਮ੍ਰਿਤਧਾਰੀ ਹੈ।
ਬਿਲਕੁਲ, ਵਿਦੇਸ਼ 'ਚ ਬਹਿ ਕੇ ਤੁਸੀਂ ਦੱਸਦੇ ਪਏ ਹੋ ਕਿ ਉਹ ਉੱਥੇ ਉਸੇ ਤਰੀਕਾ ਸਾਬਤ ਸੂਰਤ ਹੀ ਹੈ ਜਾਂ ਅੰਮ੍ਰਿਤਧਾਰੀ ਹੈ, ਲੇਕਿਨ ਜਦੋਂ ਹੁਣ ਇਹ ਸਵਾਲ ਉੱਠ ਰਹੇ ਨੇ, ਅਪੀਲ ਤੁਸੀਂ ਕਰ ਦਿੱਤੀ ਹੈ, ਲੇਕਿਨ ਉਮੀਦ ਕੀ ਕਰਦੇ ਹੋ ਉੱਥੋਂ ਦੇ ਜਿਹੜੇ NRI ਵੀਰ ਨੇ, ਜਿਹੜੇ ਆਪਣੇ ਸਿੱਖ ਪਰਿਵਾਰ ਨੇ, ਜਿਹੜੇ ਉੱਥੇ ਹੋਰ ਵੀ ਕਈ ਐਸੇ ਲੋਕ ਨੇ, ਜਿਹੜੇ ਕਈ ਕੰਪਨੀਆਂ ਨੇ ਜਿਨ੍ਹਾਂ ਦੀਆਂ ਸਿੱਖ ਪਰਿਵਾਰ ਨੇ, ਉਹਨਾਂ ਨੂੰ ਵੀ ਕੋਈ ਅਪੀਲ ਹੈਗੀ?
ਹਾਂਜੀ ਹਾਂਜੀ ਹਾਂਜੀ, ਬਹੁਤ ਅਸੀਂ ਉਹਨਾਂ ਅੱਗੇ ਖਾਸ ਕਰਕੇ ਅਪੀਲ ਕਰਦੇ ਹਾਂ ਜੀ, ਜਿਹੜੇ ਮੇਰੇ ਵੀਰ ਉੱਥੇ ਮਤਲਬ ਬੜੇ ਬੜੇ ਟਰਾਂਸਪੋਰਟ ਹੈ ਨਾ, ਵੱਡੇ ਵੱਡੇ ਟਰੱਕਾਂ ਦੇ ਮਾਲਕ ਨੇ, ਅਸੀਂ ਉਹਨਾਂ ਅੱਗੇ ਵੀ ਇਹੀ ਕਰਨੇ ਆ ਕਿ ਬੱਚੇ ਦੇ ਨਾਲ ਖੜੋ, ਮਦਦ ਕਰੋ, ਸੱਚਾਈ ਜਾਣ ਕੇ ਮਦਦ ਕਰੋ ਉਹਨਾਂ ਦੀ ਜ਼ਰੂਰ। ਤੇ ਬੱਚੇ ਦੇ ਕੀ ਹੈ ਇਸ ਟਾਈਮ, ਉਹ ਬੱਚੇ ਤੇ ਕੀ ਬੀਤਣ ਦੀ ਹੈ, ਪਰਿਵਾਰ ਤੇ ਕੀ ਬੀਤਣ ਦੀ ਹੈ, ਕਿਉਂਕਿ ਅਸੀਂ ਤੇ ਇੱਥੋਂ ਕੁਛ ਨਹੀਂ ਕਰ ਸਕਦੇ ਤੇ ਨਾ ਹੀ ਜਗ੍ਹਾ ਜੀ।
ਮੈਨੂੰ ਲੱਗਦਾ ਉਦੋਂ ਦਾ ਸਾਰਾ ਨਗਰ ਹੀ ਇਕੱਠਾ ਹੋ ਗਿਆ ਜਿਵੇਂ ਜਸ਼ਨ ਦੇ ਘਰ ਇੱਕ।
ਬਿਲਕੁਲ, ਮੈਂ ਕਹਿੰਦਾ ਜੀ ਇੱਥੇ ਨਗਰ ਪੂਰਾ ਉਦਣ ਕਹਿੰਦੇ ਸੀ ਕਿ ਇੰਟਰਵਿਊ ਲੈਣੀ ਆ, ਬੱਚੇ ਦਾ ਪੱਖ ਰੱਖਣਾ, ਤੇ ਸਾਰਾ ਪਿੰਡ ਹੀ ਕਹਿੰਦਾ ਵੀ ਗੁਰਦੁਆਰੇ ਜਾ ਕੇ ਗੱਲ ਕਹਿੰਦੇ ਕਿ ਬੱਚਾ ਇਹ ਕੰਮ ਨਸ਼ਾ ਨਹੀਂ ਕਰਦਾ। ਗੁਰਦੁਆਰਾ ਸਾਹਿਬ ਪਿੰਡ ਨੇ ਕਿਹਾ, ਅਸੀਂ ਕਿਹਾ ਇੱਥੇ ਲੈ ਲੈਣੇ, ਕਹਿੰਦੇ ਨਹੀਂ ਨਹੀਂ ਪਿੰਡ ਗੁਰਦੁਆਰਾ ਸਾਹਿਬ ਜਾਣਾ। ਦੇਖੋ ਜਿਹੜਾ ਪਿੰਡ, ਜਿਹੜਾ ਨਗਰ ਇਹ ਗੱਲ ਕਹਿਣ ਦਿਆ ਕਿ ਗੁਰਦੁਆਰਾ ਸਾਹਿਬ ਜਾ ਕੇ ਬੱਚੇ ਦਾ ਪੱਖ ਰੱਖਣਾ ਕਿ ਬੱਚਾ ਬੇਇਨਸਾਫ ਆ, ਤੇ ਫਿਰ ਦੱਸੋ ਉੱਤੇ ਉੱਤੇ ਇਹ ਤੋਂ ਵੱਡੀ ਹੋਰ ਮਤਲਬ ਕੀ ਡਿਊਟੀ ਹੋ ਸਕਦੀ ਹੈ।
ਜਦੋਂ ਇਸ ਪਰਿਵਾਰ ਦੀ ਗੱਲ ਕਰੀਏ, ਤੁਹਾਡਾ ਤੇ ਆਪਣਾ ਪਰਿਵਾਰ ਆ, ਇਸ ਪਰਿਵਾਰ ਦੇ ਅੱਜ ਹਾਲਾਤ ਕੀ ਹੈਗੇ ਆ?
ਹਾਂਜੀ ਹਾਂਜੀ, ਹਾਲਾਤ ਬਹੁਤ ਮਾੜੇ ਆ ਜੀ। ਇਹ ਜੀਜਾ ਜੀ ਸਾਡੇ ਜਿਹੜੇ ਗੱਡੀ ਚਲਾਉਂਦੇ ਨੇ ਸਕੂਲ ਬੱਸ, 7-8 ਹਜ਼ਾਰ ਰੁਪਏ ਤਨਖਾਹ ਮਿਲਦੀ ਸਾਰੀ। ਉਦੋਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿੱਦਾਂ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੱਚੇ ਨੂੰ ਭੇਜਿਆ ਸੀ, ਪਰ ਸਾਨੂੰ ਇਹ ਨਹੀਂ ਪਤਾ ਵੀ ਇਹ ਕੰਮ ਹੋ ਜਾਣਾ। ਹੁਣ ਇਹ ਕੰਮ ਨੇ ਤੇ ਬਿਲਕੁਲ ਹੀ ਸਟੈਂਡਰਡ ਡਾਊਨ, ਬਿਲਕੁਲ ਹੀ ਮੈਂ ਕਹਿੰਦਾ ਅੱਗੇ ਨਾਲੋਂ ਵੀ ਮਾੜੇ ਹਾਲਾਤ ਕਰਤੇ ਪਰਿਵਾਰ ਦੇ।
ਕਿਉਂਕਿ ਹੁੰਦਾ ਹੀ ਹੈ ਨਾ, ਜਦੋਂ ਵਿਦੇਸ਼ ਬੱਚਾ ਜਾਂਦਾ ਤਾਂ ਇਹ ਹੁੰਦਾ ਕਿ ਆਪ ਵੀ ਸੈੱਟ ਹੋ, ਪਿੱਛੇ ਪਰਿਵਾਰ ਵੀ।
ਹਾਂਜੀ ਮੈਂ ਗੱਲ
ਕਿਉਂਕਿ ਮੇਰੇ ਖਿਆਲ ਨਾਲ ਇੱਕ ਸਿਸਟਰ ਵੀ ਹੈ ਸ਼ਾਇਦ।
ਕਹਿਣ ਦਾ ਮਤਲਬ ਇਹੀ ਹੈ ਕਿ ਗਿਆ ਤੇ ਚੰਗੇ ਭਵਿੱਖ ਵਾਸਤੇ ਸੀ ਨਾ, ਬਾਕੀ ਬੱਚਾ ਹੈ ਵੀ ਲਾਇਕ, ਇਹ ਵੀ ਅਸੀਂ ਦੋ ਰਾਏ ਨਹੀਂ ਕਰਦੇ ਕਿ ਬੱਚਾ ਬਹੁਤ ਲਾਇਕ ਹੀ, ਵਧੀਆ ਹੀ, ਮਿਹਨਤੀ ਹੀ, ਬਹੁਤ ਵਧੀਆ। ਹੁਣ ਜਦੋਂ ਕਿਸਮਤ ਉਹਦੀ ਵਿਚਾਰੇ ਕੋਈ ਜਾਣ ਬੁੱਝ ਕੇ ਤੇ ਐਕਸੀਡੈਂਟ ਕਰਦਾ ਨਹੀਂ ਜੀ, ਕੁਦਰਤੀ ਹੋ ਗਿਆ। ਅਸੀਂ ਕਹਿੰਦੇ ਵੀ ਉੱਤੇ ਰਹਿਮ ਕੀਤਾ ਜਾਏ ਸਾਰੇ।
ਆਪ ਪਰਿਵਾਰ ਚ ਕੌਣ ਕੌਣ ਹੈਗਾ ਇਹਨਾਂ ਦੇ?
ਪਰਿਵਾਰ 'ਚ ਸਾਡੀ ਸਿਸਟਰ ਨੇ ਤੇ ਜੀਜਾ ਜੀ ਤੇ ਇੱਕ ਬੇਟੀ ਆ, ਇੱਕ ਸਾਡੀ ਸਿਸਟਰ ਦੇ ਸਹੁਰਾ ਸਾਹਿਬ ਨੇ।
ਬੇਟੀ ਵੀ ਛੋਟੀ ਹੈ ਜੀ?
ਛੋਟੀ, ਹਾਂਜੀ, ਇਹ ਵੱਡਾ ਬੇਟਾ ਵੱਡਾ ਹੀ ਹੈ।
ਉਹ ਚਾਅ ਹੀ ਹੁੰਦਾ ਨਾ ਭੈਣਾਂ ਨੂੰ ਵੀ, ਹੁਣ ਇਸ ਵੇਲੇ ਫਿਕਰਾਂ ਦੇ ਵਿੱਚ ਮਾਂ ਪਿਓ ਵੀ ਤੇ ਭੈਣ ਵੀ।
ਮੈਂ ਬਹੁਤ ਇਸ ਟਾਈਮ ਤੁਸੀਂ ਦੇਖੋ ਹਾਲਾਤ ਕਿ ਬਹੁਤ ਮਾੜੇ ਨੇ, ਬਹੁਤ ਜ਼ਿਆਦਾ ਮਾੜੇ, ਦੇਖਿਆ ਨਹੀਂ ਜਾਂਦਾ। ਅਸੀਂ ਵੀ ਆਪਣਾ ਮਾੜਾ ਮੋਟਾ ਜ਼ਿਮੀਂਦਾਰਾ ਕਰਦੇ, ਪਰ ਸਵੇਰ ਤੋਂ ਸ਼ਾਮਾਂ ਤੱਕ ਇੱਥੇ ਹੀ ਰਹਿਣਾ, ਸਾਡਾ ਸਾਰਾ ਕੰਮ ਠੱਪ ਹੋਇਆ ਉਦੋਂ ਦਾ ਵੀ ਕੀ ਕਰੇ ਬੰਦਾ ਇੱਥੇ।
ਬਿਲਕੁਲ, ਇਹ ਪਰਿਵਾਰ ਆ ਔਰ ਪੂਰਾ ਪਰਿਵਾਰ ਇਸ ਵੇਲੇ ਚਿੰਤਾ ਦੇ ਵਿੱਚ ਆ। ਪਰਿਵਾਰ ਦੇ ਨਾਲ ਨਾਲ ਰਿਸ਼ਤੇਦਾਰ ਵੀ ਨੇ, ਪਿੰਡ ਵਾਸੀ ਵੀ ਨੇ, ਨਗਰ ਹੀ ਪੂਰਾ ਕਹਿੰਦੇ ਕਿ ਜਸ਼ਨ ਦੀ ਗਵਾਹੀ ਭਰਦੇ ਆ। ਜਸ਼ਨ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਜਿਹੜਾ ਕਿ ਚੰਗੇ ਭਵਿੱਖ, ਪਰਿਵਾਰ ਦੇ ਚੰਗੇ ਭਵਿੱਖ, ਉਹਦੇ ਨਾਲ ਨਾਲ ਆਪਣੇ ਚੰਗੇ ਭਵਿੱਖ ਦੀ ਹੀ ਸੋਚ ਲੈ ਕੇ ਗਿਆ ਔਰ ਮਿਹਨਤ ਕਰਦਾ ਪਿਆ। ਹਜੇ ਤੇ ਘਰ ਦਾ ਕਰਜ਼ਾ ਵੀ ਨਹੀਂ ਲੱਥਾ ਪਿੱਛੇ, ਜਿਹੜਾ ਕਰਜ਼ਾ ਚੁੱਕ ਕੇ ਮਾਂ ਪਿਓ ਨੇ ਪੁੱਤ ਤੋਰਿਆ, ਤਾਂ ਉੱਤੋਂ ਇੰਨੀ ਵੱਡੀ ਮੁਸੀਬਤ। ਅੱਜ ਲੋੜ ਆ, ਇਹ ਅਪੀਲ ਕਰਦੇ ਨੇ ਕਿ ਅੱਜ ਉਹ NRI ਵੀਰ ਵੀ ਖੜੇ ਹੋਣ ਔਰ ਇੱਕ ਸੱਚ ਜਾਣਨ, ਇਸ ਚੀਜ਼ ਦੀ ਜਾਂਚ ਹੋਵੇ, ਪੂਰੀ ਗੰਭੀਰਤਾ ਨਾਲ ਜਾਂਚ ਹੋਵੇ ਕਿ ਜਸ਼ਨ ਉਸ ਵੇਲੇ ਕੋਈ ਵੀ ਡਰੱਗਸ ਨਹੀਂ ਸੀ ਲਈ ਹੋਈ, ਕਿਉਂਕਿ ਅੰਮ੍ਰਿਤਧਾਰੀ ਸਿੰਘ ਆ, ਪੂਰਾ ਨਿਤਨੇਮ ਕਰਨ ਵਾਲਾ। ਇੱਥੋਂ ਤੱਕ ਇਹ ਦੱਸਦਾ ਹੈ ਪਰਿਵਾਰ ਕਿ ਪੰਜ ਪਿਆਰਿਆਂ ਦੀ ਸੇਵਾ ਨਿਭਾਉਂਦਾ ਸੀ ਕੋਈ ਵੀ ਗੁਰਪੁਰਬ ਹੁੰਦਾ, ਤੇ ਇੱਕ ਪਰਿਵਾਰ ਨੂੰ ਪ੍ਰੇਰਿਤ ਕਰਨ ਵਾਲਾ ਨੌਜਵਾਨ ਕਿ ਜਿਹੜਾ ਗੁਰਸਿੱਖ ਬਾਣੇ ਵੱਲ, ਕਿ ਅੰਮ੍ਰਿਤ ਛਕਣ ਵੱਲ ਪ੍ਰੇਰਿਤ ਕਰਨ ਵਾਲਾ ਆਪਣੇ ਮਾਪਿਓ ਨੂੰ, ਤੇ ਉਸ ਨੌਜਵਾਨ ਤੇ ਜੇ ਇਹ ਇਲਜ਼ਾਮ ਲੱਗਦੇ ਨੇ ਜਾਂ ਇਹ ਖੜਾ ਹੁੰਦਾ, ਐਲੀਗੇਸ਼ਨਸ ਲੱਗਦੇ ਨੇ, ਤਾਂ ਸ਼ਾਇਦ ਅੱਜ ਚਿੰਤਾ ਇਕੱਲੇ ਇੱਕ ਪਰਿਵਾਰ ਦੀ ਨਹੀਂ ਹੈ, ਪੂਰੇ ਸ਼ਾਇਦ ਗੁਰਸਿੱਖ ਸਮਾਜ, ਗੁਰਸਿੱਖੀ ਦੀ ਹੈ। ਸਿੱਖੀ ਦੇ ਉੱਤੇ ਸਵਾਲ ਖੜਾ ਹੋ ਰਿਹਾ, ਜਿੱਥੇ ਕਿ ਗੁਰਸਿੱਖਾਂ ਅੰਮ੍ਰਿਤਧਾਰੀ SGPC ਨੂੰ ਵੀ ਲੋੜ ਹੈ ਇਸ ਮਾਮਲੇ ਦੇ ਵਿੱਚ ਕੋਈ ਨਾ ਕੋਈ ਕਦਮ ਚੁੱਕੇ ਜਾਣ ਜਿਹੜੇ ਕਿ ਇੰਟਰਨੈਸ਼ਨਲੀ, ਕਿਉਂਕਿ ਇਹ ਮੁੱਦਾ ਇੰਟਰਨੈਸ਼ਨਲੀ ਹੈ ਔਰ ਇੱਕ ਕੇਸ ਹੈ ਔਰ ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਮਦਦ ਦੀ ਗੁਹਾਰ ਜਿਹੜੀ ਹੈ ਉਹ ਪੂਰਾ ਪਰਿਵਾਰ ਲਗਾ ਰਿਹਾ।